ਪੰਜਾਬ ਦੀ ਖੇਤਰੀ ਪਾਰਟੀ ਸੀ, ਕਹਿਣ ਨੂੰ ਖੇਤਰੀ ਪਾਰਟੀ ਸੀ, ਪਰ ਉਹ ਪਾਰਟੀ ਜਿਹੜੀ ਆ ਉਹ ਦਿੱਲੀਓਂ ਚੱਲਦੀ ਸੀ,
ਬੀਜੇਪੀ ਦੇ ਹੱਥਾਂ 'ਚ ਖੇਡਦੀ ਸੀ।
ਜਿਹੜੀ ਰਾਜ ਏਜੰਸੀ ਆ ਬਹੁਤ ਖਤਰਨਾਕ ਏਜੰਸੀ ਆ, ਇਹਦੇ ਬਾਰੇ ਲੋਕਾਂ ਨੂੰ ਬਹੁਤਾਂ ਨੂੰ ਪਤਾ ਨਹੀਂ ਹੈਗਾ।
ਜੀ।
ਇਹ ਐਡੀ ਖਤਰਨਾਕ ਆ ਕਿ ਜਿਹਨੂੰ ਚਾਹਣ ਸਰਕਾਰ ਉਹਦੀ ਬਣੇਗੀ, ਪਾਰਟੀ ਜਿਹਨੂੰ ਉਹ ਚਾਹਣਗੀਆਂ, ਜਿਹਨੂੰ ਜਿਤਾਉਣਾ ਜੇ ਚਾਹਣਗੇ ਵੀ ਇਹ ਬੰਦਾ ਜਿੱਤੇ ਉਹਨੂੰ ਉਹ ਜਿੱਤੇਗਾ, ਦੂਜਾ ਬੰਦਾ ਜਿੱਤੇਗਾ।
ਹੂੰ ਹੂੰ
ਜਿਹੜੇ ਆਪਣੇ ਦੋ ਐਮਪੀ ਜਿੱਤੇ ਆ ਨਾ, ਇਹਨੂੰ ਐਵੇਂ ਨਾ ਕਹਿ ਲਓ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਤੇ ਆ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਹੁੰਦੇ ਆ।
ਹੂੰ ਹੂੰ
ਇਹ ਦੋ ਜਿਤਾ ਕੇ ਆਉਣ ਵਾਲਾ ਸਮਾਂ ਖਤਮ ਕਰਾਤਾ ਇਹਨਾਂ ਨੇ,
ਜੀ
ਦੋ ਐਮਪੀ ਜਿਤਾ ਕੇ ਤੇ ਪੰਜਾਬ ਦੀ ਸਰਕਾਰ ਜੇ ਸਿੱਖਾਂ ਦੇ ਹਿੱਕ ਹੱਕ 'ਚ ਬੰਨੀ ਸੀ ਉਹ ਖਤਮ ਕਰਾਤੀ, ਕਿਉਂਕਿ ਦੋ ਇਹੋ ਜਿਹੇ ਬਣਾਤੇ, ਇੱਕ ਤੇ ਵਿਚਾਰਾ ਚੁੱਪਚਾਪ ਰਹਿੰਦਾ, ਉਹ ਤੋਂ ਪਤਾ ਨਹੀਂ ਕੰਮ ਕਰਦਾ, ਤੇ ਇੱਕ ਜਿਹੜਾ ਜੇਲ੍ਹ 'ਚ ਆ।
ਜੀ ਹੂੰ ਹੂੰ
ਆਮ ਆਦਮੀ ਪਾਰਟੀ ਨੂੰ ਐਟਰੀਸ ਕਰਕੇ ਹੋ ਗਈ ਵੀ ਸਿੱਖ ਜਿਹੜੇ ਆ ਉਹ ਦੂਜੀਆਂ ਪਾਰਟੀ ਨੂੰ ਵੋਟਾਂ ਨਹੀਂ ਪਾਣੀ ਚਾਹੁੰਦੇ ਸੀ, ਉਹਨਾਂ ਨੂੰ ਵੋਟਾਂ ਪਾਉਣ ਲਈ ਕੋਈ ਸਟਰੋਂਗ ਪਾਰਟੀ ਚਾਹੀਦੀ ਸੀ ਜਿਹੜੀ ਗੱਲ ਕਰਦੀ ਸੀ ਅਸੀਂ ਨਿਰਪੱਖ ਹੋ ਕੇ ਚੱਲਾਂਗੇ, ਇਮਾਨਦਾਰ ਹਾਂ ਅਸੀਂ, ਅਸੀਂ ਕੱਟੜ ਇਮਾਨਦਾਰ ਹਾਂ।
ਹਾਂ, ਇਮਾਨਦਾਰ ਹੈ, ਕੱਟੜ ਇਮਾਨਦਾਰ। ਹੂੰ ਕਾਲਾ ਧਨ ਵਾਪਸ ਲੈ ਕੇ ਆਵਾਂਗੇ।
ਤੇ ਕੁਝ ਕੁਝ ਤਰੀਕੇ ਦੇ ਨਾਲ ਖਾੜਕੂ ਜਥੇਬੰਦੀਆਂ ਜਿਹੜੀਆਂ ਨੇ ਉਹ ਨਾਲ ਜੋੜ ਲਈਆਂ ਉਹਨਾਂ ਨੇ।
ਹੂੰ
ਖਾੜਕੂ ਜਥੀਆਂ ਬੰਦਿਆਂ ਦੇ ਜਿਹੜੇ ਕੁਝ ਬੰਦੇ ਪਹਿਲੋਂ ਸਰਕਾਰ ਨਾਲ ਮਿਲ ਚੁੱਕੇ ਸੀ, ਉਹਨਾਂ ਨੂੰ ਵਰਤਿਆ ਗਿਆ, ਉਹਨਾਂ ਦੇ ਘਰ ਕੇਜਰੀਵਾਲ ਰਿਹਾ, ਕੇਜਰੀਵਾਲ ਪੰਜਾਬ 'ਚ ਉਹਦੇ ਘਰ ਰਿਹਾ ਉਹ ਖਾੜਕੂ ਸਿੰਘ ਦੇ, ਜਿਹਦੇ ਕਰਕੇ ਉਹ ਚਰਚਾ ਹੋ ਗਈ ਵੀ ਇਹ ਤੇ ਆਪਣੇ ਸਿੱਖਾਂ ਦੀ ਹੈ ਜੀ, ਖਾੜਕੂਆਂ ਦੀ ਜਥੇਬੰਦੀ ਆਉਣੀ ਹੈ ਆਮ ਆਦਮੀ ਪਾਰਟੀ, ਤੇ ਉਹਨਾਂ ਨੇ ਫੰਡ ਵੀ ਜਿਹੜੇ ਨੇ ਵਿਦੇਸ਼ਾਂ 'ਚੋਂ ਆਪਣੇ ਦਿੱਤੇ।
ਹੂੰ ਹੂੰ ਬਹੁਤ ਵੱਡੇ ਪੱਧਰ ਤੇ ਪੂਰਾ ਪੈਰਾ ਵੀ ਪੂਰਾ ਪੰਜਾਬ ਨੇ ਟਰੱਕ ਭਰ ਭਰ ਕੇ ਦਿੱਤੇ ਜੀ।
ਜਿਹੜੇ ਪੰਜਾਬ ਦੇ ਪੁਲਿਸ ਅਫਸਰ ਨੇ, ਜੇ ਉਹਨਾਂ ਬਦਲੀ ਕਰਾਣੀ ਆ ਦਿੱਲੀੋਂ ਕਰਾਣੀ ਜਾ ਕੇ, ਨਾ ਕਿ ਭਗਵੰਤ ਮਾਨ ਕਰਾਣੀ ਉਹਨਾਂ ਨੇ।
ਹੂੰ ਅੱਛਾ, ਪੁਲਿਸ ਵੀ ਪੰਜਾਬ ਦੀ ਕੇਜਰੀਵਾਲ ਦੇ ਅੰਡਰ ਆ, ਇਹ ਵੱਡੀ ਗੱਲ ਕਹੀ ਤੁਸੀਂ।
ਬਿਲਕੁਲ ਜੀ, ਡਰੋਨ ਸਿਸਟਮ ਆ ਗਿਆ ਭੂੰਡ ਵਰਗੇ, ਹਜੇ ਸ਼ੋਅ ਨਹੀਂ ਕੀਤੇ ਇਹਨਾਂ ਨੇ।
ਹੂੰ
ਉਹ ਭੂੰਡ ਹੀ ਉੱਡਦਾ ਆਉਣਾ, ਉਹ ਲੜ ਜਾਣਾ ਤੁਹਾਨੂੰ ਤੇ ਲੱਗਣਾ ਭੂੰਡ ਮਰ ਗਿਆ, ਪਰ ਹੋਏਗਾ ਕੀ, ਉਹ ਇਲੈਕਟ੍ਰੋਨਿਕ ਭੂੰਡ ਜ਼ਹਿਰੀਲਾ ਡੰਗ ਮਾਰ ਕੇ ਜਾਊਗਾ ਤੁਹਾਨੂੰ,
ਅੱਛਾ, ਓਹੋ, ਬੰਦਾ ਕਈ ਕਿਲੋਮੀਟਰ ਦੂਰ ਬੈਠਾ ਤੇ ਬੰਦਾ ਮਰ ਗਿਆ।
ਬੰਦਾ ਮਰ ਗਿਆ। ਉਹ ਤੁਹਾਡਾ ਉਹਨਾਂ ਨੇ ਡੀ ਐਨ ਏ ਜਾਂ ਡੀ ਐਨ ਏ ਜਾਂ ਤੁਹਾਡੀ ਫੋਟੋ ਜਾਂ ਤੇ ਤੁਹਾਡੇ ਆਪਣੇ ਬਣਦੇ ਪਏ ਆ ਆਧਾਰ ਕਾਰਡ, ਇਹ ਇਹਦੇ ਸਿਸਟਮ ਦੇ ਨਾਲ ਉਹ ਬੰਦੇ ਨੂੰ ਉਹਨਾਂ ਨੇ ਵਿੱਚ ਅਟੈਚ ਕਰ ਦੇਣਾ।
ਇਹ ਨਵੀਂ ਜਾਣਕਾਰੀ ਦੱਸ ਰਹੇ ਹੋ।
ਹਾਂਜੀ, ਉਹ ਉਹਦੇ ਨਾਲ ਬਿਲਕੁਲ ਜਿਹੜੇ ਬੰਦੇ ਦਾ ਉਹਨੂੰ ਖਤਮ ਕਰਨਾ ਉਹਦਾ ਵਿੱਚ ਬਾਇਓਡਾਟਾ ਹੋਏਗਾ। ਉਹ ਭੂੰਡ ਜਿਹੜਾ ਉਹਦਾ ਸਿਸਟਮ ਹੈ ਛੋਟਾ ਜਿਹਾ, ਉਹ ਹਵਾ 'ਚ ਉੱਡਦਾ ਹੋਊਗਾ, ਉਹ ਉਸੇ ਬੰਦੇ ਨੂੰ ਡੰਗ ਮਾਰ ਜਾਣਾ। ਕਿਤੇ ਵੀ ਉਹ ਤੁਰਦਾ ਫਿਰਦਾ ਡੰਗ ਮਾਰ ਕੇ ਗਿਆ, ਉਹਨੂੰ ਕਿਸੇ ਨੇ ਕਹਿਣਾ ਅਟੈਕ ਹੋਣਾ ਮਰ ਗਿਆ, ਕਿਸੇ ਨੇ ਕਹਿਣਾ ਕਿਵੇਂ ਮਰ ਗਿਆ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਬਾਬਾ ਬਗੀਚਾ ਸਿੰਘ ਜੀ ਸਮਾਣੇ ਤੋਂ ਜੁੜੇ ਆ। ਗੱਲਬਾਤ ਕਰਾਂਗੇ, ਪੰਜਾਬ ਦੀ ਖੇਤਰੀ ਪਾਰਟੀ ਦਾ ਭੋਗ ਪੈ ਗਿਆ ਵਾ। ਪੰਜਾਬ ਦੀ ਖੇਤਰੀ ਪਾਰਟੀ ਦਾ ਭੋਗ ਕਿਹਨਾਂ ਤਾਕਤਾਂ ਨੇ ਪਾਇਆ, ਬੜਾ ਅਹਿਮ ਸਵਾਲ ਆ। ਦੂਸਰਾ, ਪੰਜਾਬ ਵਿੱਚ ਜੋ ਇਸ ਵਕਤ ਕੇਜਰੀਵਾਲ ਡੇਰੇ ਲਾ ਕੇ ਬੈਠਾ, ਔਰ ਕੇਜਰੀਵਾਲ ਦਾ ਡੇਰੇ ਪੰਜਾਬ 'ਚ ਲਾਉਣਾ ਪੰਜਾਬ ਲਈ ਖਤਰੇ ਦੀ ਘੰਟੀ ਕਿਵੇਂ ਆ, ਇਸ ਮਸਲੇ ਤੇ ਗੱਲਬਾਤ ਕਰਨੀ ਹੈ। ਬਾਬਾ ਬਗੀਚਾ ਸਿੰਘ ਜੀ ਤੋਂ ਸਵਾਲਾਂ ਦੇ ਜਵਾਬ ਲਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜਾਬ ਦੀ ਖੇਤਰੀ ਪਾਰਟੀ ਦਾ ਭੋਗ ਪਾਉਣ ਵਾਲੇ ਕਿਹੜੇ ਲੋਕ ਨੇ?
ਅ ਸਭ ਬਿੰਦ ਸਿੰਘ ਦੀ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਸੀ, ਕਹਿਣ ਨੂੰ ਖੇਤਰੀ ਪਾਰਟੀ ਸੀ, ਪਰ ਉਹ ਫ- ਪਾਰਟੀ ਜਿਹੜੀ ਆ ਉਹ ਦਿੱਲੀਓਂ ਚੱਲਦੀ ਸੀ, ਉਹ ਬੀਜੇਪੀ ਤੇ ਖੇਡਦੀ ਸੀ।
ਬੀਜੇਪੀ ਦੇ ਹੱਥਾਂ 'ਚ ਖੇਡਦੀ ਸੀ।
ਖੇਤਰੀ ਪਾਰਟੀ ਹੁੰਦੀ ਆ ਜਿਹੜੀ ਸਿਰਫ ਆਪਣੇ ਸਟੇਟ ਦੀ ਗੱਲ ਕਰੇ, ਆਪਣੇ ਲੋਕਾਂ ਦੀ ਗੱਲ ਕਰੇ, ਆਪਣੇ ਲੋਕਾਂ ਦੇ ਹਿੱਤਾਂ ਦੀ ਗੱਲ ਕਰੇ ਤੇ ਉਹ ਆਪਣੇ ਲੋਕਾਂ ਵਾਸਤੇ ਕਿਸੇ ਹੱਦ ਤੱਕ ਜਾ ਸਕੇ, ਉਹ ਹੁੰਦੀ ਖੇਤਰੀ ਪਾਰਟੀ।
ਹੂੰ ਹੂੰ ਹੂੰ
ਮਮਤਾ ਬੈਨਰਜੀ ਆ, ਉਹ ਆ ਉਹ ਉਹਦੀ ਆ ਆਪਣੀ ਖੇਤਰੀ ਪਾਰਟੀ।
ਹੂੰ
ਉਹਦਾ ਜੀ ਚਾਹੇ ਤੇ ਉਹ ਪ੍ਰਧਾਨ ਮੰਤਰੀ ਨੂੰ ਉਹਨੇ ਆਪਣੇ ਇਲਾਕੇ 'ਚ ਉਤਰਨ ਨਹੀਂ ਦਿੱਤਾ, ਥੱਲੇ ਜਾਂ ਉਤਰਨ ਨਹੀਂ ਦਿੱਤਾ। ਉਹ ਚਾਹੇ ਤੇ ਉੱਥੇ ਜਿਹੜੀ ਸੀਬੀਆਈ ਆ ਉਹਨੂੰ ਬੰਨ੍ਹ ਲੈਂਦੀ ਆ ਉੱਥੇ, ਆਪਣੇ ਪੁਲਿਸ ਤੋਂ ਕਹਿ ਕੇ ਨਾ ਉਹਨਾਂ ਨੂੰ ਲ- ਲ- ਉਹਦੇ ਨਾਲ ਦਰਖਤਾਂ ਦੇ ਨਾਲ ਬਣਾ ਦਿੰਦੀ ਆ, ਜਾਣੀ ਕਿ ਤਾਕਤ ਰੱਖਦੀ ਆ ਉਹ।
ਹੂੰ ਹੂੰ
ਜਿਹੜੀ ਖੇਤਰੀ ਪਾਰਟੀ ਆ, ਜਿਹੜੀ ਖੇਤਰੀ ਪਾਰਟੀ ਦੀ ਸਰਕਾਰ ਹੁੰਦੀ ਆ, ਉਹਦੇ ਕੋਲ ਪਾਵਰ ਹੁੰਦੀ ਆ ਆਪਣੀ।
ਹੂੰ
ਉਹਦੇ ਨ- ਜਦੋਂ ਪਾਵਰ ਹੁੰਦੀ ਆ ਤੇ ਉਹ ਸਟੇਟ ਤੋਂ ਆ ਕੇ ਜਾਂ ਦੂਜੇ ਸਟੇਟ ਚੋਂ ਆ ਕੇ ਜਾਂ ਦਿੱਲੀੋਂ ਆ ਕੇ ਕੋਈ ਜ਼ਿਆਦਾ ਉੱਥੇ ਆਪਣਾ ਵਧੀਆ ਨਹੀਂ ਕਰ ਸਕਦਾ। ਪਰ ਪੰਜਾਬ ਦੇ ਵਿੱਚ ਜਿਹੜੀ ਪਾਰਟੀ ਸੀ ਉਹ ਖੇਤਰੀ ਪਾਰਟੀ ਨਹੀਂ ਸੀ, ਉਹ ਰਹਿ ਗਈ ਉਹ ਰਹਿ ਗਈ ਸੀਗੀ ਬੀਜੇਪੀ ਦੀ ਬਣ ਕੇ। ਬੀਜੇਪੀ ਦਾ ਹਮੇਸ਼ਾ ਉਹਦੇ ਵਿੱਚ ਯੋਗਦਾਨ ਹੁੰਦਾ ਸੀਗਾ, ਯੋਗਦਾਨ ਇਸ ਕਰਕੇ ਹੁੰਦਾ ਸੀਗਾ, ਮੁੱਖ ਮੰਤਰੀ ਜਿਹੜਾ ਉਹ ਹੁੰਦਾ ਸੀਗਾ ਅਕਾਲੀਆਂ ਦਾ, ਤੇ ਵਿੱਚ ਐਮਐਲਏ ਜਿਹੜੇ ਕੁਝ ਮੰਤਰੀ ਹੁੰਦੇ ਸੀਗੇ ਉਹ ਬੀਜੇਪੀ ਦੇ ਹੁੰਦੇ ਸੀਗੇ ਕੁਝ ਮੰਤਰੀ, ਇਹ ਸ਼ਰਤ ਹੁੰਦੀ ਸੀ ਇਹਨਾਂ ਦੀ।
ਮੁੱਖ ਮੰਤਰੀ ਸਾਡਾ ਵਾ ਉਹਨੂੰ ਬੀਜੇਪੀ ਦਾ। ਹੂੰ ਹੂੰ
ਤੇ ਇੱਕ ਦੂਜੀ ਗੱਲ ਇਹ ਆ ਵੀ ਹਮੇਸ਼ਾ ਇਹ ਰਿਹਾ ਏਜੰਸੀਆਂ ਜਿਹੜੀਆਂ ਨੇ, ਏਜੰਸੀਆਂ ਜਿਹਨੂੰ ਚਾਹਣ ਪੰਜਾਬ 'ਚ ਜਾਂ ਕਿਤੇ ਵੀ ਸਰਕਾਰ ਉਹਦੀ ਬਣਦੀ ਆ।
ਹੂੰ
ਤੇ ਇਹਨਾਂ ਨੇ ਹਮੇਸ਼ਾ ਇਹ ਬਾਦਲਾਂ ਨੂੰ ਆਪਣੇ ਲਈ ਵਰਤਿਆ ਵੀ ਬਾਦਲਾਂ ਨੂੰ ਪੰਜਾਬ ਤੇ ਪੰਥ ਦੇ ਵਿਰੁੱਧ ਵਰਤਿਆ ਉਹਨਾਂ ਨੂੰ।
ਹੂੰ
ਤੇ ਵਿਰੁੱਧ ਇਸ ਕਰਕੇ ਵਰਤਿਆ ਵੀ ਜਿੰਨਾ ਚਿਰ ਜੇ ਤੂੰ ਮੁੱਖ ਮੰਤਰੀ ਬਣਨਾ ਹੈ ਤੇ ਤੈਨੂੰ ਸਾਡੇ ਅੰਦਰ ਚੱਲਣਾ ਪਏਗਾ।
ਹੂੰ
ਤੇ ਜਿੰਨਾ ਚਿਰ ਬਾਦਲ ਰਿਹਾ ਤੇ ਉਹਨਾਂ ਨੇ ਬਾਦਲ ਨੂੰ ਵਰਤਿਆ ਤੇ ਬਾਦਲ ਨੂੰ ਉਹਨਾਂ ਨੇ ਮੁੱਖ ਮੰਤਰੀ ਵੀ ਬਣਾਇਆ ਵੀ, ਤੇ ਬਾਦਲਾਂ ਨੂੰ ਭਾਵੇਂ ਮੁੱਖ ਮੰਤਰੀ ਬਣਾਉਂਦੇ ਰਹੇ, ਬਾਦਲ ਭਾਵੇਂ ਸਿੱਖਾਂ ਨੂੰ ਮਾਰਦੇ ਰਹੇ, ਗੋਲੀਆਂ ਸਿੱਖਾਂ ਨੂੰ ਬਾਦਲ ਮਾਰਦੇ ਰਹੇ, ਸਿੱਖਾਂ ਦਾ ਬਹੁਤ ਨੁਕਸਾਨ ਕੀਤਾ ਬਾਦਲਾਂ ਨੇ।
ਹੂੰ
ਪਰ ਜਦੋਂ ਵੋਟਾਂ ਆਉਂਦੀਆਂ ਸੀ ਤੇ ਉਹ ਫਿਰ ਬਾਦਲ ਸਰਕਾਰ ਬਣ ਜਾਂਦੀ ਸੀ, ਕਿਉਂਕਿ ਉਹਨਾਂ ਨੂੰ ਬੀਜੇਪੀ ਵੋਟਾਂ ਪਾਉਂਦੀ ਸੀਗੀ। ਜਿਹੜੀ ਸ਼ਹਿਰੀ ਵੋਟ ਬੀਜੇਪੀ ਦੀ ਉਹ ਵੀ ਪੈਣੀ, ਹਿੰਦੂ ਵੋਟ ਵੀ ਪੈਣੀ, ਜਿਹੜਾ ਸਿਸਟਮ ਇਹਨਾਂ ਦਾ ਹੈਗਾ ਸੀਗਾ ਉਹਨੂੰ ਜਿਤਾਉਣਾ ਤੇ ਜਾਂ ਕਾਂਗਰਸ ਆਉਣੀ ਤੇ ਜਾਂ ਅਕਾਲੀ ਦਲ ਆਉਣਾ। ਜਦੋਂ ਜਦੋਂ ਟਾਈਮ ਲੰਘਦਾ ਗਿਆ ਤੇ ਫਿਰ ਉਹਨਾਂ ਨੂੰ ਉਹਨਾਂ ਜਿਹੜੀ ਆਰ ਐਸ ਐਸ ਆ ਉਹ ਉਹਨਾਂ ਨੇ ਸੌ ਸਾਲ ਵਾਲੇ ਪਹਿਲੇ ਸੋਚਦੀ ਆ ਵੀ ਇਹ ਸੌ ਸਾਲ ਬਾਅਦ ਕੀ ਹੋਣਾ ਤੇ ਆਪਾਂ ਕਦੋਂ ਤੱਕ ਕਿਹੜੇ ਕਿਹੜੇ ਕੰਮ ਕਰ ਸਕਦੇ ਆ, ਸੌ ਸਾਲ ਬਾਅਦ, ਪੰਜਾਹ ਸਾਲ ਬਾਅਦ।
ਹੂੰ
ਇਹਨਾਂ ਨੂੰ ਵੇਖ ਹੀ ਲਿਆ ਸੀ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਕਿੰਨਾ ਚਿਰ ਹੋਰ ਆ।
ਹੂੰ
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜਾ ਉਹ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਆਊਗਾ।
ਹੂੰ ਉਹ ਕਿਤੇ ਪੰਜਾਬ ਦੇ ਹਿੱਤਾਂ ਲਈ ਨਾ ਸੋਚ ਲਏ।
ਜ਼ਰੂਰੀ ਨਹੀਂ ਜ਼ਰੂਰੀ ਨਹੀਂ ਵੀ ਜਿਹੜਾ ਸੁਖਬੀਰ ਰਵੇ।
ਹੂੰ ਹੂੰ
ਉਹਨਾਂ ਨੂੰ ਇਹ ਪਤਾ ਸੀਗਾ ਵੀ ਜ਼ਰੂਰੀ ਸੁਖਬੀਰ ਨਹੀਂ ਰਹੇਗਾ, ਕੋਈ ਹੋਰ ਵੀ ਆ ਸਕਦਾ ਹੈ, ਤੇ ਅਕਾਲੀ ਦਲ ਹੀ ਖਤਮ ਕੀਤਾ ਜਾਏ।
ਹੂੰ
ਉਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ
ਹੂੰ
ਬੜੇ ਵੱਡਾ ਸ਼ੜਯੰਤਰ ਰਚਿਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਕਰਾਉਣੀਆਂ ਸ਼ੁਰੂ ਕੀਤੀਆਂ ਤੇ ਉਧਰੋਂ ਕੇਜਰੀਵਾਲ ਨੂੰ ਉਭਾਰ ਸ਼ੁਰੂ ਕੀਤਾ।
ਹੂੰ
ਜਿਹੜਾ ਕੇਜਰੀਵਾਲ ਆ ਇਹ ਕੋਈ ਜਿੰਨ ਵਾਂਗੂ ਪ੍ਰਗਟ ਜਿਵੇਂ ਇੱਕਦਮ ਹੋਇਆ ਨਾ, ਕਹਿੰਦੇ ਵੀ ਇੱਕਦਮ ਪ੍ਰਗਟ ਹੋਇਆ ਤੇ ਪਾਰਟੀ ਬਣਾ ਲਈ ਤੇ ਬਣਦਿਆਂ ਸਾਰੇ ਦਿੱਲੀ ਦਾ ਮੁੱਖ ਮੰਤਰੀ ਬਣ ਗਿਆ। ਇਹ ਇਸੇ ਤਰ੍ਹਾਂ ਨਹੀਂ ਸੀ ਹੈਗਾ, ਸਿਰਫ ਇਹ ਖਬਰਾਂ 'ਚ ਨਹੀਂ ਸੀਗਾ, ਪਰ ਕੰਮ ਇਹ ਬਹੁਤ ਵੱਡੇ ਪੱਧਰ ਤੇ ਕਰ ਰਹੇ ਸੀਗੇ।
ਜੀ। ਹਾਂ।
ਕਿਰਨ ਬੇਦੀ, ਅੰਨਾ ਹਜ਼ਾਰੇ, ਕੇਜਰੀਵਾਲ ਤੇ ਸੀਤਾਰਮਣ ਜਿਹੜੀ ਇਸ ਟਾਈਮ ਖਜ਼ਾਨਾ ਮੰਤਰੀ ਆ ਭਾਰਤ ਦੀ, ਤੇ ਇੱਕ ਜੈ ਸ਼ੰਕਰ ਤੇ ਇੱਕ ਹੋਰ ਮੈਂ ਨਾਂ ਭੁੱਲ ਗਿਆ।
ਹਾਂ। ਹਾਂ। ਜੀ। ਹਾਂ। ਜੀ ਜੀ।
ਇਹ ਸਾਰੇ ਇੱਕ ਸੰਸਥਾ ਦੇ ਮੈਂਬਰ ਨੇ, ਜੋ ਸੰਸਥਾ ਜਿਹੜੀ ਚੱਲ ਰਹੀ ਆ ਸਿੰਗਾਪੁਰ ਚੱਲ ਰਹੀ ਹੈ, ਸਿੰਗਾਪੁਰ ਤੋਂ ਉਹਨਾਂ ਦਾ ਹੈੱਡ ਆਫ ਸਿੰਗਾਪੁਰ ਆ।
ਜੀ ਜੀ।
ਪਰ ਉਹ ਜਿਹੜੀ ਸੰਸਥਾ ਚੱਲਦੀ ਹੈਗੀ ਏ ਆਰ ਐਸ ਐਸ ਦੇ ਅਧੀਨ।
ਅੱਛਾ, ਉਹਦੇ ਲਈ ਕੰਮ ਕਰਦਾ ਕੇਜਰੀਵਾਲ?
ਹਾਂਜੀ ਹਾਂ, ਉਹ ਮੈਂਬਰ ਉਹਦੇ ਨੇ ਯਾਰ ਇਹ।
ਜੀ।
ਤੇ ਉਹ ਆਰ ਐਸ ਐਸ ਦੇ, ਪਰ ਹੈਗੀ ਉਹਦਾ ਹੈੱਡ ਆਫਿਸ ਜਿਹੜਾ ਉਹ ਹੈਗਾ ਸਿੰਗਾਪੁਰ।
ਉਹ ਸੰਸਥਾ ਕਿਹਦੇ ਅੰਡਰ ਆ? ਜੀ।
ਉਹਨਾਂ ਨੇ ਹਾਂ, ਮੈਨੂੰ ਨਾਂ ਭੁੱਲ ਗਿਆ, ਮੈਂ ਜਲਦੀ ਦੱਸਾਂਗਾ ਤੁਹਾਨੂੰ।
ਕੀ ਨਾਂ ਸੰਸਥਾ ਦਾ ਕੋਈ ਚੇਤਾ? ਜੀ।
ਮੈਂ ਇਹਦੇ ਬਾਰੇ ਕਾਫੀ ਖੋਜ ਕਰ ਕਰ ਰਿਹਾ ਵਾਂ।
ਹੂੰ।
ਤੇ ਉਹ ਉਹਨਾਂ ਦਾ ਕੰਮ ਇਹ ਕੀ ਸੀ ਵੀ ਕਿਵੇਂ ਆਪਾਂ ਹਿੰਦੂਵਾਦ ਤੇ ਲਿਆਉਣਾ ਤੇ ਹਿੰਦੂ ਰਾਸ਼ਟਰ ਕਿਵੇਂ ਲਿਆਉਣਾ ਤੇ ਕਿਵੇਂ ਖੇਤਰੀ ਪਾਰਟੀ ਖਤਮ ਕਰਨੀ ਆ।
ਹੂੰ।
ਉਹਨਾਂ ਖੇਤਰੀ ਪਾਰਟੀਆਂ ਸਭ ਤੋਂ ਸਭ ਤੋਂ ਪਹਿਲਾਂ ਉਹਨਾਂ ਦਾ ਖੇਤਰੀ ਪਾਰਟੀ ਖਤਮ ਕਰਨਾ। ਜਿਵੇਂ ਹਰਿਆਣਾ 'ਚ ਖੇਤਰੀ ਪਾਰਟੀ ਖਤਮ ਕੀਤੀ, ਬੀਜੇਪੀ ਆ ਗਈ, ਹੋਰ ਥਾਂ ਵੀ ਕੀਤੀ, ਪਰ ਜਿੱਥੇ ਖੇਤਰੀ ਪਾਰਟੀ ਇਕੱਲੀ ਆਪਣੇ ਸਿਰ ਤੇ ਚੱਲ ਰਹੀਆਂ ਸੀਗੀਆਂ ਉੱਥੇ ਉਹ ਮਜ਼ਬੂਤ ਰਹੀਆਂ।
ਹੂੰ। ਹੂੰ। ਹੂੰ।
ਜਿਵੇਂ ਸੁਸ਼ਮਾ ਉਹਦੀ ਆਪਾਂ ਜਿਹੜੀ ਮਮਤਾ ਬੈਨਰਜੀ ਦੀ ਗੱਲ ਕੀਤੀ ਆ ਤੇ ਜੈਲਲਿਤਾ ਦੀ ਗੱਲ ਕੀਤੀ ਆ।
ਮਮਤਾ ਬੈਨ। ਹੂੰ। ਹੂੰ।
ਜੈਲਲਿਤਾ ਦੀ ਗੱਲ ਮੈਂ ਕੀਤੀ ਨਹੀਂ ਸੀ, ਪਰ ਜੈਲਲਿਤਾ ਨੂੰ ਮਰਵਾਤਾ ਉਹਨਾਂ ਨੇ, ਜੈਲਲਿਤਾ ਨੂੰ ਮਰਵਾਤਾ ਤੇ ਇਹਨਾਂ ਨੇ ਜਿਹੜੀ ਮਮਤਾ ਬੈਨਰਜੀ ਸੀ ਉਹਨੂੰ ਵੀ ਮਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੜੀ ਧੱਕੜ ਰਹੀ ਆ, ਉਹ ਬਚਾ ਰਿਹਾ ਉਹਦਾ।
ਹੂੰ। ਜੀ ਜੀ।
ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਕਿਹਾ ਵੀ ਅਕਾਲੀ ਦਲ ਖਤਮ ਕਰਕੇ ਇੱਥੇ ਤੀਜੀ ਧਿਰ ਕਿਵੇਂ ਲਿਆਂਦੀ ਜਾਏ। ਹੁਣ ਜਿਹੜੇ ਸਿੱਖ ਨੇ ਨਾ ਤੇ ਕਾਂਗਰਸ ਨੂੰ ਵੋਟਾਂ ਪਾਉਂਦੇ ਆ, ਨਾ ਇਹ ਪਾਉਂਦੇ ਬੀਜੇਪੀ ਨੂੰ, ਅਕਾਲੀਆਂ ਦੇ ਪੱਕੇ ਸਮਰਥਕ ਸੀ।
ਹੂੰ। ਹੂੰ।
ਤੇ ਅਕਾਲੀਆਂ ਦੇ ਮਨੋਂ ਅਕਾਲੀ ਜਿਹੜੇ ਨੇ ਉਹ ਕਿਵੇਂ ਸਿੱਖਾਂ ਦੇ ਮਨੋਂ ਚੜ੍ਹਨ?
ਹੂੰ।
ਉਹ ਤਾਂ ਜੇ ਇਹਨਾਂ ਦਾ ਜਿਹੜਾ ਇਸ਼ਟ ਆ ਜਿਹਨੂੰ ਮੰਨਦੇ ਆ ਸਿੱਖ, ਜਿਹਦਾ ਸਿੱਖ ਜਿਹਦੇ ਖਿਲਾਫ ਕੋਈ ਸ਼ਬਦ ਨਹੀਂ ਸੁਣ ਸਕਦੇ, ਗੁਰੂ ਗ੍ਰੰਥ ਸਾਹਿਬ, ਵੀ ਜਿੰਨਾ ਚਿਰ ਇਹਨਾਂ ਦੇ ਸਬੰਧ ਦੇ ਵਿੱਚ ਕੋਈ ਸ਼ੜਯੰਤਰ ਨਹੀਂ ਰਚਿਆ ਜਾਂਦਾ, ਓਨਾ ਚਿਰ ਅਕਾਲੀਆਂ ਤੋਂ ਸਿੱਖ ਦੂਰ ਨਹੀਂ ਹੋਣਗੇ।
ਹੂੰ। ਗੁਰੂ ਗ੍ਰੰਥ ਸਾਹਿਬ। ਹੂੰ। ਹੂੰ। ਹੂੰ।
ਉਧਰੋਂ ਜਿਹੜਾ ਰਾਮ ਰਹੀਮ ਆ ਉਹ ਬੜੇ ਵੱਡੇ ਚੱਕਰਾਂ 'ਚ ਫਸ ਚੁੱਕਾ ਸੀਗਾ, ਪਹਿਲੇ ਫਸਿਆ ਸੀ ਬੜੇ ਸਾਲਾਂ ਤੋਂ, ਦੋ ਹਜ਼ਾਰ ਪੰਦਰਾਂ ਤੋਂ ਕਿ ਪਹਿਲੋਂ ਫਸਿਆ ਸੀ ਤੋਂ ਦੋ ਹਜ਼ਾਰ ਸੱਤ ਤੋਂ ਪਹਿਲੋਂ ਵਰਤਿਆ ਗਿਆ ਸੀ, ਫਸਿਆ ਸੀ ਉਹ।
ਹੂੰ। ਪਹਿਲੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਉਹਨੂੰ ਫਿਰ ਵਰਤਿਆ ਗਿਆ। ਜੀ ਜੀ।
ਉਹ ਦੋ ਹਜ਼ਾਰ ਸੱਤ ਤੋਂ ਹੀ ਉਹਨਾਂ ਨੇ ਬਲਾਤਕਾਰ ਦੇ ਕੇਸਾਂ 'ਚ ਤੇ ਹੋਰਾਂ ਕੇਸਾਂ 'ਚ ਆ ਚੁੱਕਾ ਸੀਗਾ ਉਹ।
ਹਾਂ ਹਾਂ ਜੀ ਜੀ।
ਤੇ ਬਾਅਦ 'ਚ ਉਹਦੇ ਸਜ਼ਾ ਹੋਣ ਵਾਲੀ ਸੀ ਉਹਨੂੰ, ਉਹਨੂੰ ਵੀ ਵਰਤਣਾ ਸੀ ਇਹਨਾਂ ਨੇ ਵੀ ਤੈਨੂੰ ਸਜ਼ਾ ਤੇ ਹੋਣੀ ਹੋਣੀ ਆ ਪੁੱਤਰਾ, ਪਰ ਪਹਿਲੇ ਤੈਨੂੰ ਬਚਾ ਲਵਾਂਗੇ, ਪਰ ਤੇਰੇ ਤੋਂ ਕੰਮ ਜਿਹੜੇ ਲੈ ਲੈਣੇ ਸੀਗੇ ਗੁਰੂ ਗ੍ਰੰਥ ਸਾਹਿਬ ਨਿਰਾਦਰ ਕਰਵਾਉਣਾ, ਉਹਨਾਂ ਤੋਂ ਉਹਦੇ ਵਸਿੰਦਿਆਂ ਤੋਂ ਜਿਹੜੇ ਉਹਦੇ ਉਹਦੇ ਚੇਲੇ ਸੀਗੇ, ਉਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਕਰਵਾਇਆ ਗਿਆ।
ਹੂੰ। ਹੂੰ
ਚੋਰੀ ਕਰਵਾ ਕੇ ਪੋਸਟਰ ਲਵਾਏ ਗਏ।
ਹੂੰ
ਪੋਸਟਰ ਲਵਾ ਕੇ ਐਲਾਨ ਕੀਤਾ ਗਿਆ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਜ਼ਰੂਰਤ ਤੇ ਲੱਭ ਲਓ, ਨਹੀਂ ਤੇ ਅਸੀਂ ਇੰਨੀ ਤਰੀਕ ਨੂੰ ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਤੁਹਾਡਾ ਜਿਹੜਾ ਵੀ ਉਹ ਗਲੀ 'ਚ ਖਿਲਾਰਾਂਗੇ।
ਹੂੰ ਹੂੰ
ਵੇਖੋ, ਵੰਗਾਰ ਕੇ ਉਹਨਾਂ ਖਿਲਾਰਿਆ, ਕੋਈ ਨਿੱਕੀ ਮੋਟੀ ਗੱਲ ਨਹੀਂ ਹੋਈ ਪੰਜਾਬ ਦੇ ਵਿੱਚ।
ਬਿਲਕੁਲ।
ਨਹੀਂ ਤੇ ਜਿੱਥੇ ਇਹੋ ਜਿਹੀ ਗੱਲ ਹੋ ਜੇ ਤੇ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੇ, ਅਕਾਲੀ ਸਰਕਾਰ ਹੋਵੇ, ਸਿੱਖਾਂ ਦੀ ਸਰਕਾਰ ਹੋਵੇ, ਸ਼੍ਰੋਮਣੀ ਕਮੇਟੀ ਉਹਦੇ ਅੰਡਰ ਹੋਵੇ, ਤੇ ਉਹਨਾਂ ਨੂੰ ਕੋਈ ਕੋਈ ਗੱਲ ਹੀ ਨਾ ਕਰਨ, ਉਹ ਚੁੱਪ ਰਹਿਣ।
ਹੂੰ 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 ਮਹੀਨੇ ਮਹੀਨਾ ਪੋਸਟਰ ਲਾਏ ਗਏ ਆ, ਮਹੀਨੇ ਬਾਅਦ ਬੇਅਦਬੀ।
ਮਹੀਨਾ ਪੋਸਟਰ ਲਾਏ ਗਏ ਆ, ਮਹੀਨਾ ਵੇਟ ਕੀਤੀ ਉਹਨਾਂ ਨੇ, ਤੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਬੰਦੇ ਨੂੰ ਫੜਨ ਦੀ।
ਹਾਂ, ਨਹੀਂ ਫੜਦੀ। ਤੇ ਇਸੇ ਦਿਨਾਂ 'ਚ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਦਾ ਬਿਆਨ ਆਇਆ ਸੀ, ਮੈਨੂੰ ਪੰਜਾਬ 'ਚ ਕੀੜੀ ਤੁਰੀ ਜਾਂਦੀ ਵੀ ਨਜ਼ਰ ਆਉਂਦੀ ਹੈ।
ਬਿਲਕੁਲ, ਉਹ ਤੇ ਗੱਲਾਂ ਉਹ ਤੇ ਉਹਨਾਂ ਨੂੰ ਕੀੜੀਆਂ ਦੇ ਰਹੀਆਂ ਨਾ, ਉਹਨੂੰ ਇਹ ਦਿਸਿਆ ਨੀਗਾ।
ਤੇ ਫਿਰ ਬੰਦੇ ਕੀ ਨਜ਼ਰ ਹੂੰ
ਉਧਰੋਂ ਮੋੜ ਮੰਡੀ ਬੰਬ ਧਮਾਕਾ ਵੀ ਹੋ ਚੁੱਕਾ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਇਹਨਾਂ ਨੂੰ ਉਹਨੂੰ ਫੜਿਆ ਨੀਗਾ, ਬੱਚੇ ਮਾਰੇ ਗਏ ਉਧਰ।
ਕਿੰਨੇ ਬੱਚੇ ਮਾਰੇ ਗਏ ਉਹਦੇ ਵਿੱਚ।
ਜਦੋਂ ਉਹ ਲੈਣ ਜਿਹੜੀ ਜਿਹੜੀ ਉਹਦੀ ਪੈਰ ਜਿਹੜੇ ਸਨ ਉਹ ਵੀ ਸਰਸੇ ਜਾਂਦੇ ਸੀਗੇ, ਉਹਨਾਂ ਨੇ ਉੱਥੇ ਜਾ ਕੇ ਜਦੋਂ ਸਰਸੇ ਨੂੰ ਪੈਰ ਮੁੜੇ ਉੱਥੇ ਬ੍ਰੇਕਾਂ ਲਾਤੀਆਂ।
ਹੂੰ
ਇੱਥੇ ਉਧਰੋਂ ਜ਼ੋਰ ਪੈ ਗਿਆ ਸੈਂਟਰ ਚੋਂ ਵੀ ਸਰਸੇ ਵਾਲੇ ਨੂੰ ਮਾਫੀ ਦੇ।
ਹੂੰ
ਵੇਖੋ ਕਿੱਡੀ ਵੱਡੀ ਗੱਲ, ਉਧਰੋਂ ਮਾਫੀ ਦਵਾਤੀ ਸਰਸੇ ਵਾਲੇ ਨੂੰ।
ਹੂੰ ਹੂੰ ਪੰਥ ਸਾਰਾ ਉਲਟ ਹੋ ਗਿਆ ਜਥੇਦਾਰਾਂ ਦੇ ਵੀ।
ਸਰ ਉਹ ਕਰਾਣਾ ਸੀ ਨਾ ਇਹਨਾਂ ਨੇ, ਇਹਨਾਂ ਨੇ ਅਕਾਲੀਆਂ ਨੂੰ ਖਤਮ ਕਰਨਾ ਸੀ ਨਾ, ਅਕਾਲੀ ਸਰਕਾਰ ਨੂੰ। ਇਹਨਾਂ ਨੇ ਪੰਜੇ ਜਥੇਦਾਰਾਂ ਨੂੰ ਆਪਣੀ ਕੋਠੀ ਬੁਲਾਇਆ।
ਹੂੰ ਜੀ
ਗੁਰਮੁਖ ਸਿੰਘ ਨਾਲ ਮੇਰੀ ਬਹੁਤ ਵਧੀਆ ਦੋਸਤੀ ਆ, ਜਿਹਦਾ ਗੁਰਮੁਖ ਸਿੰਘ ਤੋਂ ਜਿਹੜੇ ਦਮਦਮਾ ਸਾਹਿਬ ਜਥੇਦਾਰ ਸੀਗੇ, ਮੈਂ ਉਹਦੀ ਬਿਨਾਂ ਤਕਰੀਬਨ ਸਾਰੀ ਗੱਲਬਾਤ ਹੋਈ ਆ, ਪਰ ਉਹਨੂੰ ਵਿਚਾਰੇ ਨੂੰ ਖਤਮ ਕਰ ਕੀਤਾ ਗਿਆ, ਕਿਉਂਕਿ ਜਿਹੜਾ ਬੰਦਾ ਸਟੈਂਡ ਲੈਂਦਾ ਸੀਗਾ ਉਹਨੂੰ ਹੀ ਖਤਮ ਕੀਤਾ ਜਾਂਦਾ ਸੀਗਾ।
ਜੀ ਦਮਦਮਾ ਸਾਹਿਬ ਦੇ, ਹਾਂਜੀ। ਹੂੰ ਹੂੰ
ਉਹਨੇ ਉੱਥੇ ਸਟੈਂਡ ਲਿਆ ਵੀ ਇਹ ਜਥੇਦਾਰ ਜੀ ਸਾਨੂੰ ਘਰ ਬੁਲਾ ਕੇ ਤੁਸੀਂ ਇਹ ਗਲਤ ਕੀਤਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ, ਤੇ ਤੁਹਾਨੂੰ ਪਤਾ ਨਾ ਸਭ ਤੋਂ ਵੱਧ ਭੰਡਿਆ ਹੀ ਉਹਨੂੰ ਗਿਆ ਵੀ ਇਹਨੇ ਜੀ ਮੀਟਿੰਗ ਕਰਾਈ, ਇਹਨੇ ਸਾਨੂੰ ਬੁਲਾਇਆ ਸਰਸੇ ਵਾਲੇ ਨੂੰ, ਇਹ ਦੁਬਈ ਗਿਆ, ਇਹ ਦੂਜੇ ਅਕਸ਼ੇ ਕੁਮਾਰ ਨਾਲ ਆਇਆ, ਕਈ ਕੁਝ ਬਣਾ ਦਿੱਤੀਆਂ ਗੱਲਾਂ ਦੀਆਂ, ਜੋ ਕਿ ਉਹ ਵਿਚਾਰੇ ਦੇ ਪੱਲੇ ਕੱਖ ਵੀ ਨਹੀਂ ਹੈਗਾ।
ਉਹ ਨਹੀਂ ਭੰਡਿਆ ਗਿਆ। ਹੂੰ ਹੂੰ ਉਹ ਇੰਨੇ ਜੋਗਾ ਹੈ ਹੀ ਨਹੀਂ।
ਜਿਵੇਂ ਕਹਿੰਦੇ ਉਹਦੇ ਪਲਾਟ ਲੈ ਲਏ ਉੱਤੇ, ਹੈ ਨਹੀਂ ਜੋਗਾ ਜਾ ਵੀ ਪਲਾਟ ਲੈ ਲਏ ਉਹਨੇ, ਦੁਬਈ ਜਾਓ ਲੈ ਲਏ।
ਜੀ। ਹੂੰ
ਔਰ ਮੇਰੀ ਬਹੁਤ ਵਧੀਆ ਨਾਲ ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਉਹਨਾਂ ਨੂੰ, ਤੇ ਬਹੁਤ ਵਧੀਆ ਇਨਸਾਨ ਨੇ ਤੇ ਬੜੇ ਗੁਰਮੁਖ ਨੇ।
ਹੂੰ
ਪਰ ਉਹ ਗੁਰਮੁਖ ਬੰਦੇ ਨੂੰ ਜਦੋਂ ਜਿਹਨੇ ਸਟੈਂਡ ਲਿਆ, ਜਿਹਨੇ ਕਿਹਾ ਮੈਂ ਸਾਈਨ ਨਹੀਂ ਕਰਨੇ, ਉਹਨੂੰ ਇਹੋ ਜਿਹਾ ਰਗੜਿਆ, ਅਖਬਾਰਾਂ ਦੇ ਵਿੱਚ ਸਭ ਤੋਂ ਵੱਧ ਉਹਨੂੰ ਭੰਡਿਆ ਗਿਆ।
ਹੂੰ ਹੂੰ
ਤੇ ਬਾਕੀ ਜਿਹੜੇ ਬੰਦੇ ਚੁੱਪ ਕਰਕੇ ਬੀਬੇ ਰਾਣੇ ਸਾਈਨ ਕਰ ਆਏ ਸੀਗੇ, ਉਹ ਚੁੱਪ ਕਰਕੇ ਸ਼ਾਂਤ ਹੋ ਗਏ, ਉਹਨਾਂ ਨੂੰ ਉਹਨਾਂ ਨੂੰ ਕੁਝ ਕਿਹਾ ਹੀ ਨਹੀਂ ਗਿਆ। ਜਿਵੇਂ ਜਥੇਦਾਰ ਸੀਗਾ ਗੁਰਮੁਖ ਗੁਰਬਚਨ ਸਿੰਘ, ਉਹਦੇ ਖਿਲਾਫ ਨਹੀਂ ਕੋਈ ਬੋਲਿਆ, ਹੋਰਾਂ ਦੇ ਖਿਲਾਫ ਨਹੀਂ ਬੋਲਿਆ, ਤੇ ਗੁਰਮੁਖ ਸਿੰਘ ਨੂੰ ਇੰਨਾ ਭੰਡਿਆ, ਇੰਨਾ ਭੰਡਿਆ, ਤੇ ਜੇ ਉਹ ਬੋਲਿਆ ਤੇ ਉਹਨੂੰ ਜਥੇਦਾਰ ਤੋਂ ਲਾ ਕੇ ਪਰਾਂ ਮਾਰਿਆ।
ਗੁਰਬਚਨ ਸਿੰਘ, ਹਾਂਜੀ। ਹੂੰ ਹੂੰ ਬਿਲਕੁਲ।
ਤੇ ਲੋਕੀ ਸਾਡੇ ਫੇਰ ਵੀ ਸਿੱਖ ਜਿਹੜੇ ਨੇ ਉਹ ਫਿਰ ਵੀ ਉਹਨੂੰ ਬਦਨਾਮ ਕਰੀ ਜਾਣ, ਕਿਉਂਕਿ ਏਜੰਸੀਆਂ ਚਾਹੁੰਦੀਆਂ ਸੀ ਨਾ ਵੀ ਜਿਹੜਾ ਵੀ ਜਿਹੜਾ ਵੀ ਇਸ ਤਰ੍ਹਾਂ ਸਿੱਖੀ ਦੇ ਹੱਕ 'ਚ ਗੱਲ ਕਰੇਗਾ ਉਹਨੂੰ ਖਤਮ ਕਰਾਂ ਕਰਾਂਗੇ।
ਹੂੰ ਹੂੰ
ਤੇ ਮੀਡੀਆ ਜਿਹੜਾ ਉਹ ਗੱਲ ਉਹੀ ਕਰੇਗਾ ਜੋ ਏਜੰਸੀਆਂ ਚਾਹੁੰਦੀਆਂ ਨੇ।
ਜੀ
ਜਿਹੜੀ ਰਾਜ ਏਜੰਸੀ ਆ ਬਹੁਤ ਖਤਰਨਾਕ ਏਜੰਸੀ ਆ, ਇਹਦੇ ਬਾਰੇ ਲੋਕਾਂ ਨੂੰ ਬਹੁਤਾਂ ਨੂੰ ਪਤਾ ਨਹੀਂ ਹੈਗਾ।
ਜੀ ਜੀ
ਇਹ ਐਡੀ ਖਤਰਨਾਕ ਆ ਕਿ ਜਿਹਨੂੰ ਚਾਹਣ ਸਰਕਾਰ ਉਹਦੀ ਬਣੇਗੀ ਪਾਰਟੀ ਜਿਹਨੂੰ ਉਹ ਚਾਹਣਗੀਆਂ, ਜਿਹਨੂੰ ਜਿਤਾਉਣਾ ਹੈ, ਜੇ ਚਾਹਣਗੇ ਵੀ ਇਹ ਬੰਦਾ ਜਿੱਤੇ ਉਹਨੂੰ ਉਹ ਜਿੱਤੇਗਾ, ਦੂਜਾ ਬੰਦਾ ਜਿੱਤੇਗਾ।
ਹੂੰ ਹੂੰ
ਜਿਹੜੇ ਆਪਣੇ ਦੋ ਐਮਪੀ ਜਿੱਤੇ ਆ ਨਾ, ਇਹਨੂੰ ਐਵੇਂ ਨਾ ਕਹਿ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਤੇ ਆ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਹੁੰਦੇ ਆ।
ਹੂੰ ਹੂੰ
ਇਹ ਦੋ ਜਿਤਾ ਕੇ ਆਉਣ ਵਾਲਾ ਸਮਾਂ ਖਤਮ ਕਰਾਤਾ ਇਹਨਾਂ ਨੇ।
ਜੀ
ਦੋ ਐਮਪੀ ਜਿਤਾ ਕੇ ਤੇ ਪੰਜਾਬ ਦੀ ਸਰਕਾਰ ਜੇ ਸਿੱਖਾਂ ਦੇ ਹਿੱਕ ਹੱਕ 'ਚ ਬੰਨੀ ਸੀ ਉਹ ਖਤਮ ਕਰਾਤੀ, ਕਿਉਂਕਿ ਦੋ ਇਹੋ ਜਿਹੇ ਬਣਾਤੇ, ਇੱਕ ਤੇ ਵਿਚਾਰਾ ਚੁੱਪਚਾਪ ਰਹਿੰਦਾ, ਉਹ ਤੋਂ ਪਤਾ ਨਹੀਂ ਕੰਮ ਕਰਦਾ, ਤੇ ਇੱਕ ਜਿਹੜਾ ਜੇਲ੍ਹ 'ਚ ਆ ਉਹਦੀਆਂ ਜਿਹੜੀਆਂ ਉਹਦੀਆਂ ਜਿਹੜੀਆਂ ਕੁਝ ਗੱਲਾਂ ਸਨ ਉਹ ਸਰਕਾਰ ਕੋਲੋਂ ਆਈਆਂ ਜਾਂ ਬਾਹਰ ਨਿਕਲੀਆਂ, ਚਲੋ ਉਹ ਵੱਖਰਾ ਵੱਖਰਾ ਵਿਸ਼ਾ ਹੈ,
ਜੀ ਹੂੰ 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 ਜਾਂ ਉਹਨੂੰ ਬਦਨਾਮ ਇੰਨਾ ਕਰ ਦੇਣਾ।
ਬਸ ਕੁਛ ਵੀ ਹੈ ਜੀ, ਬਹੁਤ ਗੱਲਾਂ ਨੇ ਜਿਹਦੇ ਵਿੱਚ ਬਹੁਤ ਸੱਚਾਈ ਵੀ ਆ ਤੇ ਕੋਈ ਗੱਲਾਂ ਹੋਰ ਤਰ੍ਹਾਂ ਦੀਆਂ ਨੇ, ਆਪਾਂ ਉਹਨੂੰ ਬੱਚਾ ਵੱਖਰਾ ਛੱਡ ਦੋ। ਸਰਕਾਰ ਨੇ ਇੰਨੀ ਤਰੀਕੇ ਦੇ ਨਾਲ, ਆਪਾਂ ਗੱਲ ਕਰ ਰਹੇ ਸੀ ਕਿ ਖੇਤਰੀ ਪਾਰਟੀ ਦੀ, ਤੇ ਉਹਨਾਂ ਨੇ ਅਕਾਲੀਆਂ ਨੂੰ ਖਤਮ ਕਰਨ ਵਾਸਤੇ ਇੰਨੇ ਕੁਛ ਬਣਾਤਾ। ਉਧਰੋਂ ਇਹ ਕਹਤਾ ਵੀ ਜੇ ਤੁਸੀਂ ਵਜ਼ੀਰੀ ਲੈਣੀ ਆ ਸੈਂਟਰ ਦੀ ਤੇ ਜਿਹੜਾ ਸੁਮੇਧ ਸੈਣੀ ਹੈ ਇਹਨੂੰ ਲਾਣਾ ਪਏਗਾ ਡੀਜੀਪੀ ਪੰਜਾਬ ਦਾ।
ਹਾਂ, ਹਰਸਿਮਰਤ ਦੀ ਵਜ਼ੀਰੀ ਵਾਸਤੇ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਲਾ ਦਿੱਤਾ ਇੱਕ ਵਜ਼ੀਰੀ ਖਾਤਰ, ਬੁੱਚੜ ਬੰਦਾ, ਹਾਂ
ਡੀਜੀਪੀ ਲਾਤਾ ਇੱਕ ਵਜ਼ੀਰੀ ਖਾਤਰ ਬੁੱਚੜ ਬੰਦਾ ਜਿਹਨੇ ਸਿੱਖਾਂ ਨੂੰ ਕੋਹ ਕੋਹ ਮਾਰਿਆ ਸੀ ਉਹਨੂੰ ਡੀਜੀਪੀ ਪੰਜਾਬ ਦਾ ਲਾਤਾ।
ਹੂੰ
ਕਿਉਂਕਿ ਜਿਹੜੇ ਬਾਦਲ ਪਰਿਵਾਰ ਸੀ ਇਹ ਬੀਜੇਪੀ ਤੋਂ ਵੱਖ ਹੋ ਕੇ ਚੱਲ ਹੀ ਨਹੀਂ ਸਕਿਆ, ਇਹ ਆਰਐਸਐਸ ਦੇ ਅੰਡਰ ਹੋ ਕੇ ਚੱਲਿਆ, ਉਹਨਾਂ ਨੇ ਬਣਾਇਆ।
ਹੂੰ ਪੰਜ ਵਾਰੀ ਮੁੱਖ ਮੰਤਰੀ ਉਹਨਾਂ ਨੇ ਬਣਾਇਆ।
ਉਹਨਾਂ ਨੂੰ ਪਤਾ ਸੀ ਵੀ ਜੇ ਮੁੱਖ ਮੰਤਰੀ, ਤੇ ਉਹਨਾਂ ਕਿਹਾ ਜੇ ਮੁੱਖ ਮੰਤਰੀ ਬਣਨਾ ਹੀ ਨਾ, ਸੁਖਬੀਰ ਬਾਦਲ ਨੂੰ ਕਿਹਾ, ਤੇ ਚੁੱਪ ਕਰਕੇ ਸਾਡੇ ਕਹਿਣ ਤੇ ਚੱਲਦਾ ਰਹੇ।
ਹੂੰ ਹੂੰ
ਜੋ ਜੋ ਉਹ ਕਹਿੰਦੇ ਸੀ ਉਹੀ ਕੁਝ ਹੁੰਦਾ ਰਿਹਾ। ਜੇ ਸਰਸੇ ਵਾਲੇ ਨੂੰ ਨਹੀਂ ਫੜਨਾ ਉਹਨਾਂ ਨੇ ਕਿਹਾ, ਜੇ ਸਰਸੇ ਵਾਲੇ ਨੂੰ ਮਾਫੀ ਦੇਣੀ ਸੀ ਸੈਂਟਰ ਨੇ ਕਿਹਾ ਮਾਫੀ ਦਿੱਤੀ, ਕਰੋੜਾਂ ਰੁਪਈਏ ਇਸ਼ਤਿਹਾਰਾਂ ਦੇ ਲਾਤੇ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ ਚੋਂ। ਜਦੋਂ ਸਿੱਖ ਕੌਮ ਵਿਰੋਧ ਹੋ ਗਈ, ਇੱਕ ਬੰਨੇ ਸਿੱਖਾਂ ਦੇ ਨਾਲ ਤਰੀਕੇ ਦੇ ਨਾਲ ਅਖਬਾਰਾਂ 'ਚ ਉਧਰ ਵੀ ਜ਼ੋਰ ਲਾ ਰਹੇ ਸੀਗੇ, ਉਧਰੋਂ ਵਿੱਚ ਬਗਾਵਤ ਵੀ ਖੜੀ ਕਰ ਰਹੇ ਸੀਗੇ ਏਜੰਸੀਆਂ ਜਿਹੜੀਆਂ, ਉਧਰੋਂ ਬਾਦਲਾਂ ਨੂੰ ਜਿਹੜਾ ਉਹਨਾਂ ਤੋਂ ਕੰਮ ਹੋ ਜਿਹਾ ਕਰਾਤੇ, ਉਧਰੋਂ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ, ਅੰਦਰ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤੇ ਬਾਦਲਾਂ ਤੋਂ ਬਿਆਨ ਦਬਾਤੇ ਕਿਸਾਨ ਅੰਦੋਲਨ ਦੇ ਖਿਲਾਫ।
ਹੂੰ ਹੂੰ
ਵੇਖੋ ਕਿਵੇਂ ਕੀ ਚੱਕਰ ਚਲਾਇਆ, ਉਧਰੋਂ ਵੀ ਖਤਮ ਹੋ ਗਏ ਅਕਾਲੀ ਜਿਹੜੇ ਕਿਸਾਨ ਅੰਦੋਲਨ ਸੀ ਉਹ ਗਾਲਾਂ ਕੱਢਣ ਪੈ ਵੀ ਇਹ ਇਹ ਪਿੰਡਾਂ ਵੜਦੇ ਨਾ।
ਹੂੰ ਆਮ ਆਦਮੀ ਪਾਰਟੀ ਦੀ ਐਂਟਰੀ ਹੋ ਗਈ।
ਆਮ ਆਦਮੀ ਪਾਰਟੀ ਦੀ ਐਂਟਰੀ ਹੋ ਗਈ।
ਹੂੰ
ਆਮ ਆਦਮੀ ਪਾਰਟੀ ਨੂੰ ਐਂਟਰੀ ਇਸ ਕਰਕੇ ਹੋ ਗਈ ਵੀ ਸਿੱਖ ਜਿਹੜੇ ਆ ਉਹ ਦੂਜੀਆਂ ਪਾਰਟੀ ਨੂੰ ਵੋਟਾਂ ਨਹੀਂ ਪਾਣੀ ਚਾਹੁੰਦੇ ਸੀ, ਉਹਨਾਂ ਨੂੰ ਵੋਟਾਂ ਪਾਉਣ ਲਈ ਕੋਈ ਸਟਰੋਂਗ ਪਾਰਟੀ ਚਾਹੀਦੀ ਸੀ ਜਿਹੜੀ ਗੱਲ ਕਰਦੀ ਸੀ ਅਸੀਂ ਨਿਰਪੱਖ ਹੋ ਕੇ ਚੱਲਾਂਗੇ, ਇਮਾਨਦਾਰ ਸੀ ਅਸੀਂ, ਕੱਟੜ ਇਮਾਨਦਾਰ ਹਾਂ।
ਹਾਂ, ਇਮਾਨਦਾਰ ਹੈ, ਕੱਟੜ ਇਮਾਨਦਾਰ। ਹੂੰ ਕਾਲਾ ਧਨ ਵਾਪਸ ਲੈ ਕੇ ਆਵਾਂਗੇ।
ਤੇ ਕੁਝ ਕੁਝ ਤਰੀਕੇ ਦੇ ਨਾਲ ਖਾੜਕੂ ਜਥੇਬੰਦੀਆਂ ਜਿਹੜੀਆਂ ਨੇ ਉਹ ਨਾਲ ਜੋੜ ਲਈਆਂ ਉਹਨਾਂ ਨੇ।
ਹੂੰ
ਖਾੜਕੂ ਜਥੀਆਂ ਬੰਦਿਆਂ ਦੇ ਜਿਹੜੇ ਕੁਝ ਬੰਦੇ ਪਹਿਲੋਂ ਸਰਕਾਰ ਨਾਲ ਮਿਲ ਚੁੱਕੇ ਸੀ, ਉਹਨਾਂ ਨੂੰ ਵਰਤਿਆ ਗਿਆ। ਉਹਨਾਂ ਦੇ ਘਰ ਕੇਜਰੀਵਾਲ ਰਿਹਾ, ਕੇਜਰੀਵਾਲ ਪੰਜਾਬ 'ਚ ਉਹਦੇ ਘਰ ਰਿਹਾ ਉਹ ਖਾੜਕੂ ਸਿੰਘ ਦੇ, ਜਿਹਦੇ ਕਰਕੇ ਉਹ ਚਰਚਾ ਹੋ ਗਈ ਵੀ ਇਹ ਤੇ ਆਪਣੇ ਸਿੱਖਾਂ ਦੀ ਹੈ ਜੀ, ਖਾੜਕੂਆਂ ਦੀ ਜਥੇਬੰਦੀ ਹੋਣੀ ਹੈ ਆਮ ਆਦਮੀ ਪਾਰਟੀ।
ਹੂੰ
ਤੇ ਉਹਨਾਂ ਨੇ ਫੰਡ ਵੀ ਜਿਹੜੇ ਨੇ ਵਿਦੇਸ਼ਾਂ 'ਚੋਂ ਆਪਣੇ ਦਿੱਤੇ,
ਬਹੁਤ ਵੱਡੇ ਪੱਧਰ ਤੇ, ਪੂਰਾ ਪੈਰਾ ਵੀ ਪੂਰਾ ਪੰਜਾਬ ਨੇ ਟਰੱਕ ਭਰ ਭਰ ਕੇ ਦਿੱਤੇ ਜੀ,
ਜੋ ਕਿ ਅੱਜ ਤੱਕ ਸਿੱਖਾਂ ਨੂੰ ਕਦੀ ਦਿੱਤੇ ਉਹਨਾਂ ਨੇ।
ਹੂੰ
ਪਰ ਉਹ ਕੇਜਰੀਵਾਲ ਨੂੰ ਦੇ ਕੇ ਤੇ ਇਹੋ ਜਿਹੇ ਹਾਲਾਤ ਬਣਾਤੇ, ਅਕਾਲੀ ਦਲ ਖਤਮ ਕਰਤਾ, ਬਾਦਲਾਂ ਨੇ ਤੇ ਖਤਮ ਹੋਣੇ ਹੋਣਾ ਸੀ, ਕਿਉਂਕਿ ਉਹਦੇ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੇ ਪੱਲੇ ਕੱਖ ਰਿਹਾ ਨਹੀਂ ਹੁਣ। ਪ੍ਰਕਾਸ਼ ਬਾਦਲ ਖਤਮ ਹੋ ਗਿਆ ਤੇ ਸੁਖਬੀਰ ਬਾਦਲ ਨੂੰ ਕਿਸੇ ਪੁੱਛਣਾ ਨਹੀਂਗਾ। ਉਧਰੋਂ ਇਹਦੀ ਐਂਟਰੀ ਹੋ ਗਈ। ਹੁਣ ਗੱਲ ਇਹ ਆ, ਜਿਹੜੀ ਇਸ ਟਾਈਮ ਪੰਜਾਬ ਆ, ਇਹ ਹੈਗਾ ਕੇਜਰੀਵਾਲ ਦੇ ਹੱਥ।
ਹੂੰ
ਜਿਹੜਾ ਭਗਵੰਤ ਮਾਨ ਆ, ਉਹ ਤੇ ਕਲਾਕਾਰ ਆ, ਉਹ ਤੇ ਸਟੇਜ ਤੇ ਬੋਲਣ ਜੋਗਾ ਹੈ, ਉਹ ਤੋਂ ਚੁਟਕਲੇ ਸੁਣ ਲਓ, ਉਹ ਤੋਂ ਜੋ ਉਹਨਾਂ ਨੇ ਲਿਖ ਕੇ ਦੇ ਦੇਣਾ ਉਹਨੇ ਇੱਕ ਸੁਣਾ ਦੇਣਾ।
ਹੂੰ ਹੂੰ
ਉਹ ਸਟੇਜ ਤੇ ਉਹ ਸੁਣਾਣਾ ਜੋ ਉਹਨੂੰ ਰਾਘਵ ਚੱਢੇ ਨੇ।
ਬਾਬਾ ਜੀ, ਇੱਕ ਗੱਲ ਹੋ ਰਿਹਾ, ਪੰਜਾਬ 'ਚ ਡਕੈਤੀਆਂ ਹੋ ਰਹੀਆਂ, ਕਤਲ ਹੋ ਰਿਹਾ, ਗੈਂਗਵਾਰ ਹੋ ਰਹੀ ਹੈ, ਕੋਈ ਐਮਐਲਏ ਦਾ ਬਿਆਨ ਹੀ ਨਹੀਂ, ਕਿਸ ਕੋਈ ਐਮਐਲਏ ਬੋਲਦਾ ਹੀ ਨਹੀਂ, ਕੋਈ ਮੰਤਰੀ ਨਹੀਂ ਬੋਲਦਾ।
ਹਾਂ ਬਿਲਕੁਲ ਬੋਲਦੇ ਹੀ ਨਹੀਂ,
ਪਹਿਲਾਂ ਵੇਖੋ ਪੰਜਾਬ ਦੇ ਮੰਤਰੀਆਂ ਦੇ ਬਿਆਨ ਆਉਂਦੇ ਸਨ ਵੀ ਇਹ ਗਲਤ ਹੋਇਆ, ਅਸੀਂ ਸਟੈਂਡ ਲਵਾਂਗੇ।
ਬਿਲਕੁਲ ਸਟੈਂਡ ਲਵਾਂਗੇ।
ਹੁਣ ਜਿੰਨੇ ਐਮਐਲਏ ਆ ਆਮ ਆਦਮੀ ਪਾਰਟੀ ਦੇ, ਇੱਕ ਵੀ ਐਮਐਲਏ ਦਾ ਬਿਆਨ ਤੱਕ ਨਹੀਂ ਆਉਂਦਾ ਕਿਸੇ ਦਾ। ਕਿਉਂ?
ਇਹ ਡੰਗਰ ਨੇ ਜੀ, ਇਹ ਤਾਂ ਆਪਾਂ ਕਹੇ ਵੀ ਜਿਵੇਂ ਨਾ ਕਿਸੇ ਡੰਗਰ ਦੇ ਗਧੇ ਦੇ ਗਲ 'ਚ ਹਾਰ ਪਾਤਾ ਨਾ, ਉਹ ਕੰਮ ਕੀਤਾ ਲੋਕਾਂ ਨੇ।
ਹੂੰ
ਉਹ ਪੰਜਾਬ ਦੇ ਲੋਕੋ, ਤੁਸੀਂ ਤਾਂ ਇੰਨੇ ਵਧੀਆ ਬੰਦੇ ਸੀ, ਇੰਨੇ ਦੂਰ ਅੰਦੇਸ਼ੀ ਸੀ, ਕੀਤਾ ਕੀ ਤੁਸੀਂ?
ਹੂੰ
ਉਹ ਲੋਕਾਂ ਨੂੰ ਚੁਣ ਲਿਆ ਜਿਨ੍ਹਾਂ ਦੀ ਜ਼ਰੂਰਤ ਹੀ ਕੋਈ ਨਹੀਂ ਬੋਲਣ ਦੀ।
ਹੂੰ
ਇੰਨੇ ਕਤਲੇਆਮ ਹੋ ਜੇ, ਡਕੈਤੀਆਂ ਹੋ ਜਾਣ, ਇਹ ਬੋਲਦੇ ਹੀ ਕੋਈ ਨਹੀਂ ਗੇ। ਕੋਈ ਐਮਐਲਏ ਨਹੀਂ ਬੋਲਣ ਜੋਗਾ, ਕੋਈ ਜਿਹੜਾ ਮੰਤਰੀ ਆ ਉਹ ਨਹੀਂ ਬੋਲਣ ਜੋਗਾ, ਜਿਹੜਾ ਬੋਲਦਾ ਉਹਨੂੰ ਕੱਢ ਕੇ ਬਾਹਰ ਮਾਰਦੇ ਆ।
ਹੂੰ ਹੂੰ ਹੂੰ
ਤੇ ਇੱਥੇ ਆ ਕੇ ਰਾਜ ਕੌਣ ਕਰ ਰਿਹਾ? ਦਿੱਲੀ ਵਾਲੇ।
ਹੂੰ
ਇੱਥੇ ਚੱਲਦੀ ਕਿਹਦੀ ਹੈ? ਚੱਢੇ ਦੀ। ਇੱਥੇ ਚੱਲਦੀ ਹੈ ਕੇਜਰੀਵਾਲ ਦੀ।
ਹੂੰ ਹੂੰ
ਇੱਥੇ ਹੁਣ ਮਨੀਸ਼ ਮਨੀਸ਼ ਸਿਸੋਦੀਆ, ਜਿਹਨੂੰ ਦਿੱਲੀ ਦੇ ਲੋਕਾਂ ਨੇ ਜੁੱਤੀਆਂ ਮਾਰ ਕੇ ਭਜਾਤਾ,
ਜਿਹੜੇ ਕਰੋੜਾਂ ਰੁਪਏ ਸ਼ਰਾਬ ਦੇ ਘੁਟਾਲੇ 'ਚ ਜੇਲ੍ਹ 'ਚ ਜਾ ਆਇਆ,
ਜਿਹਨੂੰ ਅਸੀਂ ਉੱਥੇ ਹਰਾ ਹਰਾ ਕੇ ਭਜਾਤਾ।
ਹਾਂ, ਕੇਜਰੀਵਾਲ ਕੋਲ ਜੇਲ੍ਹ 'ਚ ਜਾ ਆਇਆ,
ਕੇਜਰੀਵਾਲ ਜੇਲ੍ਹ ਚ ਆਇਆ, ਜਦੋਂ ਕੇਜਰੀਵਾਲ ਕੋਲ ਕੋਈ ਪਾਵਰ ਨਹੀਂ, ਕੇਜਰੀਵਾਲ ਕੋਲ ਕੋਈ ਅਹੁਦਾ ਨਹੀਂ ਕੇਜਰੀਵਾਲ ਕੋਲ, ਉਹਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜਿਹੜੀ ਜੈਡ ਸਿਕਿਉਰਿਟੀ ਦਿੱਤੀ ਗਈ ਆ। ਜਿਹੜੇ ਕਹਿੰਦੇ ਸੀ ਅਸੀਂ ਆਪਣੇ ਤੇ ਆਪਣੇ ਘਰ 'ਚ ਰਵਾਂਗੇ, ਆਪਣੀ ਵੀਆਈਪੀ ਕਲਚਰ ਖਤਮ ਕਰਾਂਗੇ, ਤੇ ਉਹਨਾਂ ਦੇ ਵੀਆਈਪੀ ਕਲਚਰ ਨੂੰ ਤੇ ਦੁੱਗਣਾ ਤਿਗਣਾ ਕਰਤਾ ਉਹਨਾਂ ਨੇ।
ਵੀਆਈਪੀ ਕਲਚਰ ਖਤਮ ਕਰ, ਕਿਤੇ ਅੱਠ ਸੌ ਸਿਕਿਉਰਿਟੀ ਹੁੰਦੀ ਬਾਦਲਾਂ ਕੋਲ, ਇਹਨਾਂ ਕੋਲ ਬਾਰਾਂ ਸੌ ਹੈ।
ਬਾਰਾਂ ਸੌ। ਜਿਹੜੇ ਕਹਿੰਦੇ ਸੀ ਮੁਰਗੇ ਖਾਨੇ ਖੋਲ ਲਓ, ਉਹ ਆਪ ਜਿਹੜੇ ਉਹ ਦੂਜੀਆਂ ਜ਼ਿਆਦੀਆਂ ਸਿਕਿਉਰਿਟੀ ਲਈ ਫਿਰਦੇ ਨੇ।
ਹੂੰ
ਮੈਂ ਹੁਣ ਸਿਰਫ ਜ਼ਿਆਦਾ ਲੰਮਾ ਨਾ ਗੱਲ ਕਰਾਂਗਾ, ਮੈਂ ਬੇਨਤੀ ਇਹ ਕਰਾਂਗਾ, ਪੰਜਾਬ ਦੇ ਵਾਸੀਓ ਆਓ ਇਕੱਠੇ ਹੋਈਏ, ਪੰਜਾਬ ਦੀ ਖੇਤਰੀ ਪਾਰਟੀ ਬਣਾਈਏ, ਸਾਰਿਆਂ ਦੀ ਸਾਂਝੀ ਪਾਰਟੀ, ਜੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਉਣ ਵਾਲੇ ਦਿਨ ਦੇ ਵਿੱਚ ਜਲਦੀ ਆਪਾਂ ਪੰਚ ਪ੍ਰਧਾਨ ਸਿਸਟਮ ਕਰਾਂਗੇ।
ਪੰਚ ਪ੍ਰਧਾਨੀ ਸਿਸਟਮ,
ਉਹ ਇੱਕ ਬੰਦੇ ਦੀ ਪਾਰਟੀ ਨਹੀਂ ਹੋਏਗੀ ਵੀ ਇੱਕ ਬੰਦਾ ਹੀ ਸਾਰਾ ਕੁਝ ਕਰੇ। ਜਿਹੜੀ ਇੱਕ ਬੰਦੇ ਦੀ ਪਾਰਟੀ ਹੁੰਦੀ ਹੈ ਉਹ ਹਮੇਸ਼ਾ ਨੁਕਸਾਨ ਕਰਦੀ ਹੈ, ਉਹ ਡਾਇਰੈਕਟਰਸ਼ਿਪ ਹੋ ਜਾਂਦੀ ਹੈ, ਕਿਉਂਕਿ ਉਹ ਡਾਇਰੈਕਟਰਸ਼ਿਪ ਇਹ ਹੁੰਦੀ ਹੈ ਵੀ ਉਹ ਇੱਕ ਬੰਦਾ ਹੀ ਮੁੱਖ ਮੰਤਰੀ ਬਣਦਾ, ਉਹੀ ਬੰਦਾ ਪ੍ਰਧਾਨ ਬਣਦਾ, ਉਹੀ ਬੰਦਾ ਕਿਸੇ ਨੂੰ ਜਿਹਦਾ ਜੀ ਜਿਹਨੂੰ ਜੀ ਕਰੇਗਾ ਵੀ ਜਿਹੜਾ ਘਟੀਆ ਬੰਦਾ ਭਾਵੇਂ ਉਹਨੂੰ ਹੀ ਮੁੱਖ ਲਾ ਦੇਗਾ।
ਪਰਿਵਾਰ ਹਮੇਸ਼ਾ ਹੀ ਖਰਾਬ ਕਰਦਾ।
ਤੇ ਜਿਹੜੀ ਪੰਚ ਪ੍ਰਧਾਨੀ ਹੋਏਗੀ ਉਹ ਵੇਖ ਕੇ ਲਾਏਗੀ, ਜਿਹੜਾ ਬੰਦਾ ਲਾਏਗਾ ਪ੍ਰਧਾਨਗੀ ਤੇ ਲਾਏਗਾ ਉਹਨੂੰ ਪ੍ਰਧਾਨ ਲਾਣਗੇ, ਜਿਹੜਾ ਮੁੱਖ ਮੰਤਰੀ ਲਾਏਗਾ ਉਹਨੂੰ ਮੁੱਖ ਮੰਤਰੀ ਲਾਣਗੇ।
ਹੂੰ ਹੂੰ ਜੀ ਜੀ।
ਆਮ ਆਦਮੀ ਜਿਹੜੀ ਬੀਜੇਪੀ ਉਹ ਇਸ ਕਰਕੇ ਚੱਲ ਰਹੀ ਆ, ਬੀਜੇਪੀ 'ਚ ਪੰਚ ਪ੍ਰਧਾਨ ਸਿਸਟਮ ਚੱਲ ਰਿਹਾ।
ਹੂੰ
ਬੀਜੇਪੀ ਜਿਹੜੀ ਆ ਉਹ ਹਰ ਪੰਜ ਸਾਲਾਂ ਬਾਅਦ ਪ੍ਰਧਾਨ ਬਦਲਦੀ ਆ, ਸੈਂਟਰ ਦਾ ਮੇਨ ਪ੍ਰਧਾਨ ਬਦਲਦੀ ਆ, ਉਹ ਮੁੱਖ ਮੰਤਰੀ ਬਦਲਦੇ ਆ, ਕਿਉਂ?
ਹੂੰ ਹੂੰ
ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜਾ ਗਲਤ ਕੰਮ ਕਰੇਗਾ ਉਹਨੂੰ ਲਾਹ ਦੇਣਾ।
ਹੂੰ
ਤੇ ਜਿਹੜਾ ਹੋਇਆ ਇੱਕ ਜਣੇ ਦਾ ਪਾਰਟੀ, ਇੱਕ ਪਾਰਟੀ ਦਾ ਪ੍ਰਧਾਨ ਤੇ ਮਾਲਕ, ਉਹਨੂੰ ਕੌਣ ਬਦਲੇਗਾ?
ਹੂੰ
ਹੁਣ ਕੇਜਰੀਵਾਲ ਨੂੰ ਕੌਣ ਬਦਲ ਦੇਗਾ ਵੀ ਕੇਜਰੀਵਾਲ ਨਾਲ ਮੁੱਖ ਮੰਤਰੀ ਬਣੇ ਜਾਂ ਭਗਵੰਤ ਮਾਨ ਲਾਹ ਕੇ ਹੋਰ ਨੂੰ ਬਣਾ ਦਿਓ।
ਕੇਜਰੀਵਾਲ ਨੂੰ ਤੇ ਬਾਪ ਕਹਿੰਦੇ ਆ ਜਾ ਕੇ ਐਮ ਐਲ ਏ ਮੰਤਰੀ ਵੀ ਸਾਡਾ ਤੇ ਪਾਪਾ ਇਹ ਪਾਪਾ ਜੀ ਨੇ, ਹਨਾ?
ਪਾਪਾ ਜੀ ਨੇ, ਪਾਪਾ ਜੀ ਨੇ। ਤੇ ਜਿਹੜੇ ਹੁਣ ਦਿੱਲੀ ਦੇ ਜਿਹੜੇ ਪੰਜਾਬ ਦੇ ਪੁਲਿਸ ਅਫਸਰ ਨੇ, ਜੇ ਉਹਨਾਂ ਬਦਲੀ ਕਰਾਣੀ ਆ ਦਿੱਲੀੋਂ ਕਰਾਣੀ ਜਾ ਕੇ, ਨਾ ਕਿ ਭਗਵੰਤ ਮਾਨ ਕੋਲ ਕਰਾਣੀ ਉਹਨਾਂ ਨੇ।
ਹੂੰ ਅੱਛਾ, ਪੁਲਿਸ ਵੀ ਪੰਜਾਬ ਦੀ ਕੇਜਰੀਵਾਲ ਦੇ ਅੰਡਰ ਆ?
ਬਿਲਕੁਲ ਜੀ।
ਇਹ ਵੱਡੀ ਗੱਲ ਕਹੀ ਤੁਸੀਂ।
ਪੰਜਾਬ ਪੁਲਿਸ ਜਿਹੜੀ ਆ ਸੈਂਟਰ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੀ।
ਸੈਂਟਰ ਦੇ ਅੰਡਰ ਨਹੀਂ ਹੈਗੀ? ਫਿਰ ਫਿਰ ਪੰਜਾਬ ਪੰਜਾਬ ਦੇ ਫਿਰ ਪੰਜਾਬ ਦੀ ਤਾਕਤ ਕਿੱਥੇ ਗਈ?
ਨਹੀਂ, ਬਿਲਕੁਲ ਨਹੀਂ, ਸੈਂਟਰ ਦੇ ਅੰਡਰ ਹੀ ਆ, ਪੰਜਾਬ ਦੇ ਅੰਡਰ ਨਹੀਂ ਹੈਗੀ। ਖਤਮ। ਪੰਜਾਬ ਜਿਹੜਾ ਯੂਟੀ ਸਿਟੀ ਬਣ ਯੂਟੀ ਬਣ ਰਿਹਾ, ਜਿਵੇਂ ਜਿਵੇਂ ਦਿੱਲੀ ਆ ਨਾ, ਚੰਡੀਗੜ੍ਹ ਸੀ ਤੇ ਦਿੱਲੀ ਆ, ਤੇ ਹੁਣ ਇਹਨਾਂ ਨੇ ਕਸ਼ਮੀਰ ਨੂੰ ਵੀ ਬਣਾਤਾ ਸੀਗਾ, ਪੰਜਾਬ ਵੀ ਬਣ ਜਾ ਰਿਹਾ।
ਹੂੰ ਦਿੱਲੀ ਹੈ, ਜਿਵੇਂ ਚੰਡੀਗੜ੍ਹ ਆ। ਹੂੰ ਹੂੰ ਹੂੰ
ਪੰਜਾਬ ਦੀਆਂ ਤਾਕਤਾਂ, ਪਾਣੀ ਦੀ ਤਾਕਤ ਪਹਿਲੀ ਖੋਹੀ ਸੀ, ਪੁਲਿਸ ਦੀ ਤਾਕਤ ਖੋਹ ਲਈ।
ਹੂੰ
ਪੁਲਿਸ ਦੀ ਤਾਕਤ ਜਿਹੜੀ ਖੋਹ ਕੇ ਐਡੀ ਖਤਰਨਾਕ ਹੋਣੀ ਆ, ਜਦੋਂ ਜੀ ਕਰੇ ਜਿਹਨੂੰ ਕਤਲ ਕਰਨਾ ਉਹਨੂੰ ਕਤਲ ਕਰ ਦੇਣਗੇ, ਕਿਸੇ ਦੀ ਜ਼ਰੂਰਤ ਨਹੀਂ ਰਹਿਣੀ ਉਹਦੇ ਖਿਲਾਫ ਬੋਲਣ ਦੀ।
ਹੂੰ ਹੂੰ ਹੂੰ
ਜਿਹੜਾ ਉਹਨਾਂ ਦੇ ਹੱਕ 'ਚ ਬੋਲੇ ਕਰੇਗਾ ਜਿਹਦਾ ਕਤਲ ਹੋਇਆ ਉਹਨੂੰ ਵੀ ਮਾਰਨਗੇ।
ਹੂੰ
ਇਹਨਾਂ ਨੇ ਸਿਸਟਮ ਇਹ ਤਿਆਰ ਕਰ ਲਿਆ, ਜਿਹੜੇ ਬੰਦੇ ਨੂੰ ਮਾਰਨਾ ਹੁਣ ਉਹ ਗੱਲਾਂ ਰਹਿ ਗਈਆਂ ਵੀ ਚੁੱਕ ਕੇ ਲਿਜਾ ਕੇ ਤੇ ਕਾਊਂਟਰ ਕਰਨਾ।
ਹੂੰ
ਇਹਨਾਂ ਨੇ ਤੇ ਪਤਾ ਨਹੀਂ ਜਿਹੜਾ ਦਫ਼ਤਰ ਬੈਠਾ ਇੱਥੇ ਬੈਠੇ ਬੈਠੇ ਨੂੰ ਮਾਰ ਜਾਣਾ, ਕਿਵੇਂ ਮਾਰ ਜਾਣਾ। ਇਹਨਾਂ ਕੋਲ ਡਰੋਨ ਸਿਸਟਮ ਇਹੋ ਜਿਹਾ ਆ ਗਿਆ, ਡਰੋਨ ਸਿਸਟਮ ਆ ਗਿਆ ਭੂੰਡ ਵਰਗੇ, ਹਜੇ ਸ਼ੋਅ ਨਹੀਂ ਕੀਤੇ ਇਹਨਾਂ ਨੇ।
ਹੂੰ ਹੂੰ
ਉਹ ਭੂੰਡ ਹੀ ਉੱਡਦਾ ਆਉਣਾ, ਉਹ ਲੜ ਜਾਣਾ ਤੁਹਾਨੂੰ ਤੇ ਲੱਗਣਾ ਭੂੰਡ ਮਰ ਗਿਆ, ਪਰ ਹੋਏਗਾ ਕੀ, ਉਹ ਇਲੈਕਟ੍ਰੋਨਿਕ ਭੂੰਡ ਜ਼ਹਿਰੀਲਾ ਡੰਗ ਮਾਰ ਕੇ ਜਾਊਗਾ ਤੁਹਾਨੂੰ,
ਅੱਛਾ, ਓਹੋ, ਬੰਦਾ ਕਈ ਕਿਲੋਮੀਟਰ ਦੂਰ ਬੈਠਾ ਤੇ ਬੰਦਾ ਮਰ ਗਿਆ।
ਬੰਦਾ ਮਰ ਗਿਆ। ਉਹ ਤੁਹਾਡਾ ਉਹਨਾਂ ਨੇ ਡੀ ਐਨ ਏ ਜਾਂ ਡੀ ਐਨ ਏ ਜਾਂ ਤੁਹਾਡੀ ਫੋਟੋ ਜਾਂ ਤੁਹਾਡੇ ਆਪਣੇ ਬਣਦੇ ਪਏ ਆ ਆਧਾਰ ਕਾਰਡ, ਇਹ ਇਹਦੇ ਸਿਸਟਮ ਦੇ ਨਾਲ ਉਹ ਬੰਦੇ ਨੂੰ ਉਹਨਾਂ ਨੇ ਵਿੱਚ ਅਟੈਚ ਕਰ ਦੇਣਾ।
ਹੂੰ ਇਹ ਨਵੀਂ ਜਾਣਕਾਰੀ ਦੱਸ ਰਹੇ ਹੋ।
ਹਾਂਜੀ, ਉਹ ਉਹਦੇ ਨਾਲ ਬਿਲਕੁਲ ਜਿਹੜੇ ਬੰਦੇ ਦਾ ਉਹਨੂੰ ਖਤਮ ਕਰਨਾ ਉਹਦਾ ਵਿੱਚ ਬਾਇਓਡਾਟਾ ਹੋਏਗਾ। ਉਹ ਭੂੰਡ ਜਿਹੜਾ ਉਹਦਾ ਸਿਸਟਮ ਹੈ ਛੋਟਾ ਜਿਹਾ, ਉਹ ਹਵਾ 'ਚ ਉੱਡਦਾ ਆਊਗਾ, ਉਹ ਉਸੇ ਬੰਦੇ ਨੂੰ ਡੰਗ ਮਾਰ ਜਾਣਾ।
ਹੂੰ
ਕਿਤੇ ਵੀ ਉਹ ਤੁਰਦਾ ਫਿਰਦਾ ਡੰਗ ਮਾਰ ਕੇ ਗਿਆ, ਉਹਨੂੰ ਕਿਸੇ ਨੇ ਕਹਿਣਾ ਅਟੈਕ ਹੋਣਾ ਮਰ ਗਿਆ, ਕਿਸੇ ਨੇ ਕਹਿਣਾ ਕਿਵੇਂ ਮਰ ਗਿਆ।
ਹੂੰ
ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੀਆਂ ਨੇ ਬਹੁਤ ਖਤਰਨਾਕ।
ਪੰਜਾਬ ਨੂੰ ਬਚਾਉਣ ਲਈ ਫਿਰ ਕੀ ਕੀਤਾ ਜਾਵੇ?
ਪੰਜਾਬ ਨੂੰ ਬਚਾਉਣ ਲਈ ਜਿੰਨਾ ਚਿਰ ਪੰਜਾਬ ਦੇ ਲੋਕ ਇਕੱਠੇ ਹੋ ਗਏ, ਪੰਜਾਬ ਦੇ ਸਿਰਫ ਪੰਜਾਬ ਦੇ ਲੋਕ, ਉਹ ਆਪਣੀ ਵਾਗਡੋਰ ਰਾਜ ਨਹੀਂ ਲਿਆਉਂਦੇ, ਓਨਾ ਚਿਰ ਇਹਨਾਂ ਦਾ ਬਚਾਅ ਕੋਈ ਨਹੀਂ ਜੇ, ਕਿਉਂਕਿ ਜਿਹਦਾ ਰਾਜ ਏ ਉਹਦੇ ਕੋਲ ਪਾਵਰ ਹੋਏਗੀ ਹਥਿਆਰਾਂ ਦੀ, ਨਵੀਂ ਟੈਕਨੋਲੋਜੀ ਦੀ।
ਹੂੰ ਹੂੰ ਹੂੰ
ਜਿਹਦੇ ਕੋਲ ਟੈਕਨੋਲੋਜੀ ਆ ਉਹਦਾ ਰਾਜ ਹੋਣਾ।
ਹੂੰ
ਹੁਣ ਲੜਾਈਆਂ ਕਿਰਪਾਨਾਂ ਦੀਆਂ ਜਾਂ ਸਿੱਧੀਆਂ ਜੋ ਹੱਥੋਂ ਹੱਥ ਲੜਾਈਆਂ ਨਹੀਂ ਲੜੀ ਲੜੀਆਂ ਰਹੀਆਂ, ਜਿਹੜੀਆਂ ਅਸੀਂ ਪਹਿਲਾਂ ਜੰਗਾਂ ਲੜਦੇ ਰਹੇ ਹਾਂ, ਅਸੀਂ ਜੰਗਾਂ ਲੜਦੇ ਰਹੇ ਹਾਂ ਜੰਗਲਾਂ ਦੇ ਵਿੱਚ, ਅਸੀਂ ਘੋੜਿਆਂ ਤੇ ਸੌਂਦੇ ਰਹੇ ਹਾਂ, ਅਸੀਂ ਮੈਦਾਨੇ ਵਿੱਚ ਲੜਦੇ ਰਹੇ ਹਾਂ, ਪਿਆਸੇ ਰਹਿ ਕੇ ਲੜਦੇ ਰਹੇ ਹਾਂ।
ਹੂੰ ਹੂੰ ਜੀ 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 ਹੂੰ
ਹੁਣ ਘਰ ਬੈਠਿਆਂ ਲੜਾਈਆਂ ਹੋਈਆਂ, ਜਿਵੇਂ ਹੁਣ ਹੋਈ ਮਜ਼ੈਲਾਂ ਡਿੱਗੀਆਂ ਜਾ ਕੇ।
ਹੂੰ
ਹੁਣ ਪੰਜਾਬ ਦੇ ਵਿੱਚ ਮਜ਼ੈਲਾਂ ਆਪ ਹੀ ਸੁੱਟੀ ਗਏ ਭਾਰਤ ਵਾਲੇ, ਨਾਂ ਲਾਏ ਗਏ ਪਾਕਿਸਤਾਨ ਦਾ।
ਹੂੰ ਹੂੰ ਹੂੰ
ਹਾਲਾਤ ਵੇਖੋ, ਤੇ ਜਦੋਂ ਇਹ ਹਾਲਾਤ ਹੋਏ ਤੇ ਕਿੱਦੂ ਸਮਝਾਓਗੇ? ਤੁਹਾਡੇ ਕੋਲ ਟੈਕਨੋਲੋਜੀ ਕੋਈ ਨਹੀਂ, ਤੇ ਜਿਹਦੇ ਕੋਲ ਟੈਕਨੋਲੋਜੀ ਆ, ਜਿਹੜਾ ਟੈਕਨੋਲੋਜੀ ਉੱਤੇ ਬੈਠਾ, ਉਹ ਆਪਣੀ ਮਰਜ਼ੀ ਕਰੂਗਾ।
ਹੂੰ ਬਰੋਬਰ।
ਜਦੋਂ ਉਹਨਾਂ ਨੇ ਮਾਰਨਾ ਪੰਜਾਬ ਨੂੰ, ਉਹਨਾਂ ਪਰਮਾਣੂ ਪਾਕਿਸਤਾਨ ਦੀ ਬਜਾਏ ਪੰਜਾਬ ਸੁੱਟ ਦੇਣਾ।
ਹੂੰ ਕੀ ਕਰ ਲਓਗੇ?
ਕੀ ਕਰ ਲੋਗੇ ਉੱਥੇ ਜੇ ਤੁਹਾਡੇ ਕੋਲ ਪਾਵਰ ਨਹੀਂ? ਪੰਜਾਬੀਓ, ਜਿੰਨਾ ਚਿਰ ਤੁਹਾਡੇ ਕੋਲ ਪਾਵਰ ਨਹੀਂ, ਜਿੰਨਾ ਕੋਲ ਰਾਜ ਦੀ ਪਾਵਰ ਨਹੀਂ, ਸਿੱਖੋ ਤੁਹਾਡੇ ਨੂੰ ਖਤਮ ਕਦੋਂ ਮਰਜ਼ੀ ਕਰ ਸਕਦੇ ਆ। ਵਿਦੇਸ਼ਾਂ ਵਿੱਚ ਤੁਹਾਡੀ ਭੁਗਤ ਨਹੀਂ ਰਹੀ, ਜਦੋਂ ਮਰਜ਼ੀ ਤੁਹਾਨੂੰ ਭਜਾਣਗੇ। ਤੁਸੀਂ ਜ਼ਮੀਨਾਂ ਜੋ ਮਰਜ਼ੀ ਲੈ ਲਓ ਵਿਦੇਸ਼ਾਂ ਜਾ ਕੇ।
ਹੂੰ
ਜਿੱਦਣ ਉਹਨਾਂ ਦੇ ਆਪਣੇ ਆਪ ਆਈ ਤੇ ਆ ਗਏ, ਉਹਨਾਂ ਕਹਿਣਾ ਕੱਢੋ ਬਾਹਰ ਇਹਨਾਂ ਨੂੰ, ਭਜਾ ਦਿਓ ਇਹਨਾਂ ਨੂੰ ਇੰਡੀਆ 'ਚ। ਦੂਜੀ ਗੱਲ, ਬਹੁਤਾ ਚਿਹਰਾ ਮੋਹਰਾ ਸਾਡਾ ਮੁਸਲਮਾਨਾਂ ਦੇ ਨਾਲ ਮਿਲਦਾ ਜਾਂਦਾ, ਜਿਹੜੇ ਹੈਗੇ ਆ ਈਰਾਨ ਵਾਲੇ, ਦਾੜੇ ਤੇ ਪੱਗਾਂ ਜਿਹੜੀਆਂ ਸਾਡੀਆਂ ਉਹ ਮਿਲਦੀਆਂ ਉਹਨਾਂ ਨਾਲ।
ਹੂੰ ਹੂੰ
ਸਦਾਮ ਹੁਸੈਨ ਦੇ ਨਾਲ ਸਾਡਾ ਜਿਹੜਾ ਸੀਗਾ ਅਸਾਮਾ ਬਿਨ ਲਾਦੇਨ, ਉਹਦੇ ਨਾਲ ਚਿਹਰਾ ਮੇਰਾ ਸਾਡੇ ਸਿੱਖਾਂ ਦੇ ਬਹੁਤ ਮਿਲਦੇ ਸੀਗੇ। ਅੰਗਰੇਜ਼ ਜਿਹੜੇ ਆ ਉਹ ਸਾਨੂੰ ਕਈ ਵਾਰੀ ਉਹਨਾਂ ਦਾ ਸਮਝ ਲੈਂਦੇ ਆ ਵੀ ਬੰਦੇ ਉਹਨਾਂ ਦੇ ਆ, ਉਹਨਾਂ ਨੇ ਹਮਲੇ ਤੁਹਾਡੇ ਤੇ ਕਰਨੇ ਜੇ ਉੱਥੇ।
ਹੂੰ ਹੂੰ
ਇਹ ਵੀ ਧਿਆਨ ਕਰ ਲਈ ਮੇਰੀ ਗੱਲ ਦਾ।
ਜੀ ਜੀ।
ਆਉਣ ਵਾਲਾ ਸਮਾਂ ਲੜਾਈ ਦਾ ਬੜਾ ਖਤਰਨਾਕ ਹੋ ਰਿਹਾ ਹੈ, ਤੇ ਤੁਹਾਨੂੰ ਤੁਹਾਡੇ ਘਰ ਵਾਪਸ ਆਉਣਾ ਪੈਣਾ, ਤੇ ਇੱਥੇ ਤੁਸੀਂ ਨਾ ਛੱਡੀ ਜ਼ਮੀਨ, ਨਾ ਛੱਡਿਆ ਘਰ।
ਨਾ ਜ਼ਮੀਨਾਂ ਵੇਚ ਕੇ ਉਧਰ ਲੈ ਗਏ ਤੇ ਉਧਰ ਦੀ ਜ਼ਮੀਨਾਂ ਤੁਹਾਡੇ ਕੋਲ ਰਹਿਣੀਆਂ ਨਹੀਂ।
ਮੈਂ ਮੈਂ ਕੋਈ ਛੇ ਮਹੀਨੇ ਜਾਂ ਅੱਠ ਮਹੀਨੇ ਪਹਿਲਾਂ ਵੀਡੀਓ ਪਾਈ ਸੀ ਵੀ ਜ਼ਮੀਨਾਂ ਬੜੀਆਂ ਮਹਿੰਗੀਆਂ ਹੋ ਰਹੀਆਂ ਜੇ, ਵਿਦੇਸ਼ੀ ਵੀਰੋ ਜ਼ਮੀਨਾਂ ਖਰੀਦ ਲਓ ਪੰਜਾਬ 'ਚ, ਭਾਵੇਂ ਕਿੱਲਾ ਖਰੀਦੋ, ਦੋ ਕਿੱਲੇ ਖਰੀਦੋ, ਭਾਵੇਂ ਜਿੰਨੇ ਕੁ ਪੈਸੇ ਖਰੀਦ ਲਓ, ਜ਼ਮੀਨਾਂ ਦਾ ਰੇਟ ਕਰੋੜਾਂ ਤੱਕ ਹੋ ਰਿਹਾ ਹੈ।
ਹੂੰ
ਉਦੋਂ ਨੂੰ ਵੀਹ ਲੱਖ ਨੂੰ ਜ਼ਮੀਨ ਸੀ ਜਦੋਂ ਮੈਂ ਵੀਡੀਓ ਪਾਈ ਸੀ, ਵੀਹ ਲੱਖ ਨੂੰ ਕਿੱਲਾ, ਤੇ ਅੱਜ ਕਰੋੜਾਂ ਦਾ ਹੋ ਗਿਆ।
ਹੂੰ ਅੱਜ ਕਰੋੜਾਂ ਦਾ।
ਵੇਖੋ, ਮੇਰੀ ਵੀਡੀਓ ਕੱਢ ਕੇ ਵੇਖ ਸਕਦੇ ਹੋ, ਮੈਂ ਉੱਧਰ ਬੋਲ ਰਿਹਾ ਸੀ ਵੀਡੀਓ 'ਚ।
ਹੂੰ
ਤੇ ਕਈਆਂ ਨੇ ਮੇਰੇ ਕਹਿਣ ਤੇ ਵੀਡੀਓ ਜ਼ਮੀਨਾਂ ਲਈਆਂ, ਉਹ ਅੱਜ ਅੰਦਰ ਅਸੀਂ ਤੇ ਬਚ ਗਏ ਆ, ਸਾਡੇ ਤੇ ਦੁੱਗਣੇ ਹੋ ਗਏ।
ਹੂੰ
ਹੁਣ ਉਹ ਇੱਥੋਂ ਵੇਚ ਕੇ ਅੰਦਰ ਅਸੀਂ ਘਰ ਲੈ ਸਕਦੇ ਆ। ਮੈਂ ਘਰ ਉੱਥੇ ਨਾ, ਇੱਥੇ ਲਓ ਘਰ।
ਇੱਥੇ ਲਓ।
ਜੇ ਇੱਥੋਂ ਜ਼ਮੀਨ ਦੇ ਘਰ ਉੱਥੇ ਲੈਣਾ ਤਾਂ ਤੁਹਾਡਾ ਘਰ ਫਿਰ ਬੇਕਾਰ ਜਾਣਾ ਜੀ।
ਹੂੰ
ਇੱਥੇ ਘਰ ਲਓਗੇ, ਇੱਥੇ ਕਿਰਾਇਆ ਲਈ ਜਾਓ, ਇੱਥੋਂ ਦਾ ਕਿਰਾਇਆ ਲੈ ਕੇ ਉੱਥੇ ਕਿਰਾਇਆ ਭਰੀ ਜਾਓ।
ਹੂੰ
ਇਹ ਤੁਹਾਡੇ ਪੰਜਾਬ ਦੇ ਵਿੱਚ ਘਰ ਹੈਗਾ।
ਬਿਲਕੁਲ।
ਹੁਣ ਇੱਥੇ ਪੰਜਾਬ ਦੀ ਜ਼ਮੀਨ ਨੂੰ ਲੈਣ ਵਾਸਤੇ ਰਾਜ ਇੱਧਰੋਂ ਗੁਜਰਾਤ ਚੋਂ ਲੋਕ ਆ ਰਹੇ ਆ। ਮੇਰੇ ਕੋਲ ਪਾਰਟੀ ਆਈ, ਮੇਰੇ ਕੋਲ ਪਾਰਟੀ ਆਈ ਜੀ, ਹਿਮਾਚਲ ਤੋਂ ਹਿਮਾਚਲ ਲੈ ਲਿਆ।
ਹਿਮਾਚਲ ਚੋਂ ਆ ਰਹੇ ਆ। ਹਾਂ, ਜਿੰਨਾ ਮੋਹਾਲੀ, ਚੰਡੀਗੜ੍ਹ ਹਿਮਾਚਲੀਆਂ ਨੇ ਭਰ। ਹਾਂ।
ਮੇਰੇ ਕੋਲ ਪਾਰਟੀ ਗੁਜਰਾਤ ਦੀ ਆਈ, ਉਹ ਕਹਿੰਦੇ ਸਾਨੂੰ ਇੱਕ ਸੌ ਦਸ ਕਿੱਲੇ, ਇੱਕ ਸੌ ਪੰਦਰਾਂ ਕਿੱਲੇ ਪੈਲੀ ਚਾਹੀਦੀ ਆ। ਤੇ ਮੇਰੇ ਕੋਲ ਪਾਲ ਟੱਕ ਹੈ ਵੀ ਸੀ ਨਾ ਮੇਰੀ ਨਿਗਾਹ 'ਚ।
ਹੂੰ
ਤੇ ਮੈਂ ਕਿਹਾ ਮੈਂ ਆਪਣੇ ਹੱਥੀਂ ਪੰਜਾਬ ਨੂੰ ਕਿਵੇਂ ਵੇਚਾਂ, ਮਕਾਵਾਂ ਜਾ ਕੇ।
ਹੂੰ
ਮੈਂ ਜਵਾਬ ਦਿੱਤਾ, ਪਰ ਇਹ ਵੀ ਪਤਾ ਸੀ ਮੈਂ ਨਾ ਕਹਾਂਗਾ ਤੇ ਕਿਸੇ ਹੋਰ ਵਿਕਾ ਦੇਣਾ।
ਹੂੰ
ਉਹ ਪਾਰਟੀ ਨੇ ਜ਼ਮੀਨ ਲੈ ਵੀ ਲਈ ਆ, ਪਰ ਮੈਂ ਕਿਹਾ ਮੈਂ ਕਿਸੇ ਨੂੰ ਇਹ ਕਹਿੰਦਾ ਵੀ ਮੈਂ ਆਪਣੇ ਹੱਥੀਂ ਪੰਜਾਬ ਵੇਚਿਆ। ਉਹ ਪੰਜਾਬ ਨੂੰ ਬਚਾਉਣ ਵਾਸਤੇ ਲੜਨ ਆ, ਤੇ ਅਸੀਂ ਪੰਜਾਬ ਨੂੰ ਆਪਣੇ ਹੱਥੋਂ ਕਮਿ- ਕਮਿਸ਼ਨ ਵਾਸਤੇ ਪੰਜਾਬ ਨੂੰ ਬੇਗਾਨੇ ਹੱਥ ਵੇਚਦੀ ਹੈ।
ਬਿਲਕੁਲ ਜੀ, ਗੱਲ ਇਹ ਹੈ ਕਿ ਪੰਜਾਬ ਨੂੰ ਬਚਾਉਣ ਲਈ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਹੈ, ਪਰ ਖੇਤਰੀ ਪਾਰਟੀ ਤੇ ਖਤਮ ਕਰ ਲਈ। ਖੇਤਰੀ ਪਾਰਟੀ ਤੋਂ ਬਾਅਦ ਅਸੀਂ ਦਿੱਲੀ ਵਾਲਿਆਂ ਨੂੰ ਆਪਣੇ ਸਿਰ ਤੇ ਬਿਠਾ ਲਿਆ ਵਾ। ਦਿੱਲੀ ਵਾਲੇ ਉਹ ਕਰ ਰਹੇ ਆ ਜਿਹੜੀ ਜੱਗੋ ਤੇਰਵੀਂ ਹੋ ਰਹੀ ਹੈ, ਤੇ ਹਾਲੇ ਹੋਣੀ ਹੈ, ਹਾਲੇ ਇਸ ਤੋਂ ਵੀ ਵੱਡੇ ਕੰਮ ਹੋਣਗੇ।
ਹੋਣੀ ਹੈ ਜਿਹੜੀ ਬੜੀ, ਇਸ ਤੋਂ ਇਸ ਤੋਂ ਵੱਧ ਇਸ ਤੋਂ ਵੱਧ ਹੋਏਗੀ ਜੀ।
ਆ ਪਿੱਛੇ ਸੰਜੇ ਵਰਮਾ ਇੱਕ ਅਬੋਹਰ ਦਾ ਵਪਾਰੀ ਮਰ ਗਿਆ, ਜਿਹਨੇ ਸੱਤ ਸੌ ਬੰਦਿਆਂ ਨੂੰ ਰੁਜ਼ਗਾਰ ਦਿੱਤਾ, ਕਿਵੇਂ ਉਹਦਾ ਭਰਾ ਵਿਚਾਰਾ ਰੋ ਰੋ ਕੇ ਕਹਿ ਰਿਹਾ।
ਬਿਲਕੁਲ ਬਿਲਕੁਲ।
ਪੰਜਾਬ 'ਚ ਇਹੋ ਜਿਹੇ ਕਾਰਨਾਮੇ ਹੋ ਜਾਣੇ ਆ।
ਸਾਡੇ ਤੇ ਹਮਲੇ ਹੋਣੇ ਆ, ਮੇਰੇ ਤੇ ਹਮਲੇ ਹੋ ਚੁੱਕੇ ਆ ਹੁਣੇ। ਹੋਰ ਜਿਹੜੇ ਬੋਲਣਗੇ, ਜਿਹੜੇ ਵੀ ਇਸ ਤਰ੍ਹਾਂ ਬੋਲਣਗੇ, ਉਹਨਾਂ ਤੇ ਹਮਲੇ ਹੋਣੇ ਇਹਨਾਂ ਨੇ ਕਰਨੇ ਆ, ਕਿਉਂਕਿ ਇਹ ਜਿਹੜੇ ਆ ਅਹ, ਕ- ਕੇਜਰੀਵਾਲ ਜਾਂ ਇਹਨਾਂ ਦੀ ਟੀਮ ਜਿਹੜੀ ਆ ਤੇ ਸਾਰੇ ਬੀਜੇਪੀ ਦੇ ਮ- ਅਹ ਸਾਰੇ ਇੱਕੋ ਗੱਲਬਾਤ ਆ, ਆਰਐਸ ਦੇ ਬੰਦੇ ਆ। ਇਹ ਜਿਹੜੇ ਆ ਨਹੀਂ ਚਾਹੁੰਦੇ ਵੀ ਇੱਥੇ ਹੋਏ। ਇਹਨਾਂ ਤੁਹਾਨੂੰ ਇੱਕ ਹੋਰ ਦੱਸਾਂ, ਆ ਗੱਲ ਨੋਟ ਕਰ ਲਿਆ ਜੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਵੱਡੇ ਪੱਧਰ ਤੇ ਭਾਰਤ ਵਿੱਚ ਇੱਕ ਮੋ- ਮਾਰਚ ਕੱਢ ਰਿਹਾ ਹਿੰਦੂ ਰਾਸ਼ਟਰ ਬਣਾਉਣ ਵਾਸਤੇ।
ਹੂੰ
ਜੇ ਉਹ ਜਾਣਗੇ ਉਹ ਤੇ
ਜਿਹੜੇ ਜਿਹੜੇ ਉਹ ਕਹਿੰਦੇ ਵੀ ਦੋ ਹਜ਼ਾਰ ਅਠਾਈ 'ਚ ਬਣਾ ਦੇਣਾ।
ਹਾਂ, ਉਹ ਕੈਂਪ ਲਾਉਣ ਜਾ ਰਹੇ ਜੇ, ਕੈਂਪ ਲਾਉਣ ਜਾ ਰਹੇ ਜੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਵੀ ਹਿੰਦੂ ਰਾਸ਼ਟਰ ਬਣਾਉਣ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ ਹੈ।
ਹੂੰ ਹੂੰ
ਉਹ ਤੁਸੀਂ ਕਿਸੇ ਡੱਕ ਨਹੀਂ ਸਕਣਾ ਤੇ ਪੰਜਾਬ 'ਚ ਉਹਨਾਂ ਇਹ ਕਰਨਾ ਹੈ ਤੇ ਤੁਸੀਂ ਕੁਝ ਨਹੀਂ ਕਰ ਸਕਣਾ।
ਹੂੰ
ਤੁਸੀਂ ਭੜਕਾਓ, ਸਾਡੇ ਹੁੰਦਿਆਂ ਕੌਣ ਆ ਜਾਊਗਾ? ਅਸੀਂ ਤੇ ਬੱਬਰ ਸ਼ੇਰ ਹੁੰਨੇ ਆ। ਬੱਬਰ ਸ਼ੇਰ ਸਿਰਫ ਹੁਣ ਬਹਿਣ ਜੋਗੇ ਰਹਿ ਗਏ ਤੁਸੀਂ, ਪੈਸੇ ਕਮਾਉਣ ਜੋਗੇ ਰਹਿ ਗਏ ਹੋ, ਪੈਸੇ ਇਕੱਠੇ ਕਰਨ ਜੋਗੇ ਰਹਿ ਗਏ ਹੋ।
ਹੂੰ ਹੂੰ ਜੀ
ਜਿੰਨਾ ਜਦੋਂ ਪੰਜਾਬ ਜਦੋਂ ਬੰਦਾ ਪੰਜਾਬ ਪੈਸਾ ਜੋੜਨ ਲੱਗ ਜੇ, ਉਹਨੂੰ ਨਾ ਧਰਮ ਤੇ ਨਾ ਉਹਨੂੰ ਹੋਰ ਕੋਈ ਪਿਆਰਾ ਰਹਿੰਦਾ।
ਹੂੰ ਹੂੰ
ਜਦੋਂ ਦੇ ਲੜਦੇ ਪਏ ਆ, ਸਿਮਦੇ ਰਹੇ ਆਪਾਂ, ਉਹਨਾਂ ਕੋਲ ਪੈਸਾ ਆਪਣਾ ਲੋੜਵੰਦ ਰੱਖਿਆ ਜਿੰਨਾ ਕੋ ਅਸੀਂ ਸਾਨੂੰ ਨਾ ਹੰਕਾਰ ਚ ਲਿਆਏ ਤੇ ਜਿਹਦੇ ਨਾਲ ਸਾਡਾ ਕਾਰੋਬਾਰ ਚੱਲਦਾ ਰਹੇ, ਨਹੀਂ ਤੇ ਜੋੜਨ ਵਿੱਚ ਬੜੇ ਪੈਸੇ ਜੋੜ ਸਕਦੇ ਸੀਗੇ।
ਜੀ ਬਿਲਕੁਲ ਜੀ, ਗੱਲ ਲੰਮੀ ਹੋ ਜਾਣੀ ਹੈ ਵੀਰੋ। ਪੰਜਾਬ ਦੀ ਖੇਤਰੀ ਪਾਰਟੀ ਬਚਾਉਣ ਲਈ ਪੰਜ ਪ੍ਰਧਾਨੀ ਸਿਸਟਮ ਬਣਾਉਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਪੰਜ ਪ੍ਰਧਾਨੀ ਹੀ ਸਾਨੂੰ ਬਚਾ ਸਕਦਾ ਹੈ। ਜਿਹੜਾ ਵੀ ਪਰਿਵਾਰ ਆਇਆ, ਭਾਵੇਂ ਬਾਦਲਾਂ ਦਾ ਆਇਆ ਤੇ ਭਾਵੇਂ ਕੇਜਰੀਵਾਲ ਦਾ ਆਇਆ। ਕੇਜਰੀਵਾਲ ਵੀ ਜਿਹੜੇ ਮਰਜ਼ੀ ਐਮਐਲਏ ਨੂੰ ਉਠਾ ਦਿੰਦਾ ਹੈ, ਜਿਹੜੇ ਮਰਜ਼ੀ ਮੰਤਰੀ ਨੂੰ ਲਾਹ ਦਿੰਦਾ ਹੈ, ਉਹਦੇ ਕੋਲ ਹੱਥ 'ਚ ਪਾਵਰ ਆ, ਕੋਈ ਨਹੀਂ ਬੋਲ ਸਕਦਾ। ਅੱਜ ਪੰਜਾਬ ਦੇ ਹਾਲਾਤ, ਸਾਰੇ ਮੰਤਰੀ ਡਰੇ ਹੋਏ ਆ, ਸਾਰੇ ਐਮਐਲਏ ਡਰੇ ਹੋਏ ਆ, ਸਾਰੇ ਪੰਜਾਬ ਦੇ ਪੁਲਿਸ ਅਫਸਰ ਡਰੇ ਹੋਏ ਆ ਵੀ ਅਸੀਂ ਬਦਲੀ ਵੀ ਕਰਵਾਉਣੀ ਤਾਂ ਸਾਨੂੰ ਦਿੱਲੀ ਜਾਣਾ ਪਏਗਾ। ਇਸ ਕਰਕੇ ਉਹ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ। ਅਸੀਂ ਪੰਜਾਬ ਬਚਾਉਣਾ, ਪੰਜ ਪ੍ਰਧਾਨੀ ਸਿਸਟਮ ਲਾਗੂ ਕਰਨਾ ਪੈਣਾ, ਪਰਿਵਾਰਵਾਦ ਤੋਂ ਉੱਪਰ ਉੱਠਣਾ ਪੈਣਾ, ਕੌਮ ਲਈ, ਦੇਸ਼ ਲਈ, ਆਪਣੇ ਪੰਜਾਬ ਲਈ ਸੋਚਣਾ ਪੈਣਾ। ਬਾਬਾ ਜੀ ਨਾਲ ਗੱਲਬਾਤ ਕਰਦੇ ਰਵਾਂਗੇ। ਅਗਲੇ ਦਿਨਾਂ ਵਿੱਚ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਪੋਡਕਾਸਟ ਕਰਾਂਗੇ ਆਪਾਂ ਵੱਡੇ ਪੱਧਰ ਤੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਇੱਕ ਇੰਟਰਵਿਊ ਵਿੱਚ ਨਹੀਂ ਕਰ ਸਕਦੇ, ਲੰਮੀ ਇੰਟਰਵਿਊ ਕਰਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।